ਸ਼੍ਰੀ ਨੇਕ ਚੰਦ ਜੀ ਨੇ ਰੌਕ ਗਾਰਡਨ ਬਣਾਇਆ ਚੰਡੀਗੜ੍ਹ ਦੇ ਵਿੱਚ। ਮੈਂ ਕਹਿੰਦਾ ਬਿਲਕੁਲ ਉਸ ਤਰ੍ਹਾਂ ਦਾ ਹੀ ਆਈਡੀਆ ਇਹਨਾਂ ਦਾ ਤੇ ਇਹਨਾਂ ਨੇ ਰਸੋਈ, desi rasoi ਤਿਆਰ ਕੀਤੀ ਹੈ ਜੀ। ਇੱਥੇ ਸਾਹਮਣੇ ਖੜਾ ਹੋ ਕੇ ਤੇ ਰਸੋਈ ਨੂੰ ਦੇਖ ਕੇ ਉਹ ਪੁਰਾਣਾ ਸਮਾਂ ਯਾਦ ਆ ਗਿਆ। ਆਪਣੀ ਮਾਂ ਦੀ ਰਸੋਈ ਮੈਨੂੰ ਯਾਦ ਆ ਗਈ, ਜਦੋਂ ਬੋਰੀ ਤੇ ਬੈਠ ਕੇ ਅਸੀਂ ਖਾਣਾ ਖਾਂਦੇ ਹੁੰਦੇ ਸੀਗੇ ਤੇ ਸਾਹਮਣੇ ਚੁੱਲ੍ਹਾ ਚੱਲਦਾ ਹੁੰਦਾ ਸੀਗਾ ਅਤੇ ਭੌਂਖਣੇ ਵੱਜਦੇ ਹੁੰਦੇ ਸੀਗੇ। ਉਹ ਜਿਹੜਾ ਸਮਾਂ ਸੀਗਾ ਜੀ, ਉਹਦੇ ਵਰਗਾ ਸਮਾਂ ਮੁੜ ਕੇ ਨਹੀਂ ਆਣਾ। ਜਿਨ੍ਹਾਂ ਨੇ ਅਜਿਹਾ ਸਮਾਂ ਦੇਖਿਆ ਹੋਇਆ ਹੈ, ਕੋਈ ਤੁਹਾਡੀ ਬਚਪਨ ਦੀ ਯਾਦ ਤੁਹਾਡੀ ਨਾਨੀ ਦੇ ਨਾਲ, ਤੁਹਾਡੀ ਦਾਦੀ ਦੇ ਨਾਲ, ਤੁਹਾਡੀ ਮਾਤਾ ਜੀ ਦੇ ਨਾਲ, ਤੁਹਾਡੀ ਭੂਆ ਜੀ ਦੇ ਨਾਲ, ਤੁਹਾਡੀ ਚਾਚੀ ਤਾਈ ਦੇ ਨਾਲ ਜੇਕਰ ਕੋਈ ਐਸੀ ਯਾਦ ਹੈ ਰਸੋਈ ਦੀ ਤਾਂ ਜਰੂਰ ਸਾਂਝੀ ਕਰਿਓ। ਸੰਧੂਆਂ ਦੇ ਵਿੱਚ ਆ ਕੇ ਜਿਹੜਾ ਵਲੌਗ ਬਣਾਇਆ ਜੀ, ਅੱਜ ਬਹੁਤ ਕੁਝ ਖੱਟ ਲਿਆ, ਬਿਲਕੁਲ ਬਹੁਤ ਕੁਝ ਖੱਟ ਲਿਆ। ਬੇਸ਼ੱਕ ਅੱਜ ਕੱਲ ਆਲੀਸ਼ਾਨ ਮਾਡੂਲਰ ਕਿਚਨਸ ਬਣ ਚੁੱਕੀਆਂ ਨੇ, ਪਰ ਆਹ ਜਿਹੜੀ ਦੇਸੀ ਕਿਚਨ ਹੈ, ਜਿਹੜੀ ਦੇਸੀ ਰਸੋਈ ਹੈ ਨਾ ਜੀ, ਇਸ ਰਸੋਈ ਦਾ ਕੋਈ ਵੀ ਇਹ ਮਾਡੂਲਰ ਕਿਚਨ ਵੀ ਇਸ ਦਾ ਮੁਕਾਬਲਾ ਨਹੀਂ ਕਰ ਸਕਦੇ। ਅੱਛਾ, ਖਾਣਾ ਖੋਣਾ ਤੁਸੀਂ ਇੱਥੇ ਹੀ ਬਣਾਉਂਦੇ ਤੁਸੀਂ?
ਹੀ ਬਣਾਉਂਦੀ ਵੀਰੇ।
ਅੱਛਾ।
ਹਾਂਜੀ, ਮੈਂ ਜਾਂਦੀ ਨਹੀਂ ਹੈਗੀ ਅੰਦਰ, ਮੇਰਾ ਦਿਲ ਹੀ ਨਹੀਂ ਲੱਗਦਾ।
ਅੱਛਾ, ਦੂਜੀ ਰਸੋਈ ਹੈਗੀ ਤੁਹਾਡੇ ਕੋਲ?
ਹਾਂਜੀ, ਹੈਗੀ।
ਗੈਸ ਸਿਲੰਡਰ ਹੈਗਾ?
ਹੈਗਾ ਸਾਰਾ।
ਪਰ ਬਣਾਉਂਦੇ ਤੁਸੀਂ ਇੱਥੇ ਹੀ ਹੈ?
ਇੱਥੇ ਹੀ ਆ। ਬਸ ਆਹ ਵੀ ਕਾਰਡਬੋਰਡ ਸੀਗਾ, ਗੱਤਾ ਹੁੰਦਾ ਨਾ ਜਿਹੜਾ।
ਅੱਛਾ, ਇਹ ਕਾਰਡਬੋਰਡ ਹੈ ਇਹ?
ਹਾਂਜੀ, ਇਹਨੂੰ ਕੱਟ ਕੇ ਮਤਲਬ ਇਹਨੂੰ 3 ਦਿਨ ਲੱਗ ਗਏ, ਮਤਲਬ ਗਿੱਲਾ ਹੋ ਜਾਂਦਾ ਨਾ, ਫਿਰ ਮੁੱਚ ਜਾਂਦਾ ਸੀਗਾ ਇਹ।
ਅੱਛਾ।
ਇਹਨੂੰ ਥੋੜਾ ਥੋੜਾ ਕਰਕੇ ਮਿੱਟੀ ਲਾ ਲਾ ਕੇ ਮਸੀਂ 4-5 ਦਿਨ ਚ ਖੜਾਇਆ ਸੀਗਾ ਮੈਂ ਇਹ। ਮੈਂ ਕਿਹਾ ਮੈਂ ਕਰਨਾ ਇਦਾਂ ਹੀ ਆ, ਮੈਂ ਬਣਾਉਣਾ।
ਬਣਾਉਣਾ ਇਦਾਂ ਹੀ ਹੈ। ਆ ਦੀਵਾ ਇੱਥੇ ਬਲਦਾ ਜੀ, ਇਦਾਂ ਹੀ ਹੁੰਦਾ ਸੀਗਾ। ਤਾਂ ਦੀਵੇ ਦਾ ਵੀ ਤੁਸੀਂ ਇਹ ਸੋਚਿਆ ਕਿ ਲਾਈਟ ਨਹੀਂ ਰੱਖਣੀ ਇਸ ਰਸੋਈ 'ਚ। ਦੇਖੋ, ਲੋਕ ਕੱਚੇ ਫਰਸ਼ ਨੂੰ ਪੱਕਾ ਬਣਾਉਂਦੇ ਆ, ਇਹਨਾਂ ਨੇ ਪੱਕੇ ਫਰਸ਼ ਨੂੰ ਕੱਚਾ ਕਰ ਦਿੱਤਾ। ਕੰਧਾਂ ਵੀ ਤੁਸੀਂ ਲਿਪਤੀਆਂ?
ਹਾਂਜੀ, ਪੱਕੀਆਂ ਸੀਗੀਆਂ ਇਹ।
ਅੱਛਾ, ਪੱਕੀਆਂ ਦੇ ਉੱਤੇ ਕੱਚਾ ਪਲਸਤਰ ਕਰਤਾ।
ਹਾਂਜੀ, ਕੱਚਾ ਪਲਾਸਟਰ ਕਰ।
ਆ ਵੀ ਆਈਡੀਆ ਵਧੀਆ ਹੈ। ਅੱਛਾ।
ਹਾਂ।
ਅੱਜ ਤਾਂ ਸਾਰੀ ਦੁਨੀਆ ਨੂੰ ਪਤਾ ਲੱਗ ਜਾਣਾ।
ਅੱਜ ਲੱਗ ਜੂ ਪਤਾ।
ਲੱਖਾਂ ਲੋਕਾਂ ਨੇ ਦੇਖਣਾ ਭੈਣ ਇਸ ਵੀਡੀਓ ਨੂੰ, ਲੱਖਾਂ ਲੋਕਾਂ ਨੇ।
ਮੈਂ ਕਹਿੰਨੀ ਦੇਖੇ ਵੀਰੇ।
ਹਾਂ, ਔਰ ਇਹ ਵਾਇਰਲ ਵੀਡੀਓ ਹੈ ਤੁਹਾਡਾ। ਹਾਂ। ਇੱਕ ਖਾਸ art ਦਿਖਾਉਣ ਜਾ ਰਹੇ ਜੀ ਤੁਹਾਨੂੰ, ਇੱਕ ਦੇਸੀ ਰਸੋਈ ਤੁਹਾਨੂੰ ਦਿਖਾਉਣ ਜਾ ਰਹੇ ਜੀ। ਬਿਲਕੁਲ ਪੰਜਾਬੀ ਵਿਰਸੇ ਦੇ ਨਾਲ ਸੰਬੰਧਿਤ ਹੈਗਾ ਜੀ ਇਹ ਵੀਡੀਓ ਔਰ ਇਹ ਰਸੋਈ ਵੇਖਣ ਵਾਲੀ ਹੈ ਜੀ। ਔਰ ਇਹ ਮਨਪ੍ਰੀਤ ਭੈਣ ਹੈ ਜੀ, ਪਿੰਡ ਸੰਧੂਆਂ ਤੋਂ ਅਸੀਂ ਇਹ ਵਲੌਗ ਬਣਾ ਰਹੇ ਹਾਂ ਜੀ। ਇਹਨਾਂ ਨੇ ਆਪਣੇ ਹੱਥੀਂ ਬਣਾਈ ਹੈ ਜੀ। ਚੱਲਦੇ ਆ, ਤੁਹਾਨੂੰ ਰਸੋਈ ਦਿਖਾਉਂਦੇ ਹਾਂ। ਸਤਿ ਸ਼੍ਰੀ ਅਕਾਲ ਜੀ। ਮੈਂ ਕਿਹਾ ਤੁਸੀਂ ਸਾਨੂੰ ਫੋਨ ਕਰਕੇ ਬੁਲਾਇਆ, ਬਹੁਤ ਚੰਗਾ ਲੱਗਿਆ। ਤੇ ਇਹ ਤਾਂ ਮੈਂ ਵੀਡੀਓ ਤੁਹਾਡਾ ਦੇਖਿਆ ਸੀਗਾ, ਲੇਕਿਨ ਆ ਜਿਹੜੇ ਤੁਸੀਂ ਆਲੇ ਬਣਾਏ ਆ, ਜਿਹੜੇ ਡਿਜ਼ਾਈਨ ਬਣਾਏ ਅੰਦਰ, ਜਿਹੜੀਆਂ ਬੱਤਕਾਂ ਬਣਾਈ ਹੈ ਔਰ ਜੋ ਤੁਸੀਂ ਅੰਦਰ ਕਲਾਕਾਰੀ ਕੀਤੀ ਹੈ ਜੀ, ਇਹ ਬਿਲਕੁਲ ਬਾ ਕਮਾਲ ਹੈ ਜੀ। ਬਹੁਤ ਵਧੀਆ ਕੰਮ ਕੀਤਾ ਜੀ ਤੁਸੀਂ। ਇਹ ਕਿੱਦਾਂ ਕੀ ਸ਼ੌਕ ਬਣਿਆ ਤੁਹਾਡਾ ਜੀ?
ਸ਼ੌਂਕ ਤਾਂ ਵੀਰੇ ਬਸ ਮੈਂ ਨਾ YouTube ਤੇ ਵੀਡੀਓ ਦੇਖਦੀ ਰਹਿੰਦੀ ਹਾਂ, ਮਤਲਬ ਕਿਚਨ ਦੀਆਂ।
ਜੀ।
ਮੇਰੇ ਮੂਹਰੇ ਆ ਗਈ, ਮਤਲਬ ਜਿੱਦਾਂ ਪਾਕਿਸਤਾਨੀ ਕਿਚਨਾਂ ਬਣਾਉਂਦੇ ਆ।
ਜੀ।
ਹਾਂਜੀ, ਇਹ ਨਾ ਸਾਡੀ ਗੈਲਰੀ ਸੀਗੀ ਵੀਰ ਜੀ ਇੱਕ।
ਜੀ।
ਤੇ ਗੈਲਰੀ ਵਿੱਚ ਅਸੀਂ ਇੱਥੇ ਚੁੱਲ੍ਹਾ ਬਣਾਇਆ ਹੋਇਆ ਸੀਗਾ ਸਾਈਡ ਤੇ। ਤੇ ਚੁੱਲ੍ਹਾ ਮਤਲਬ ਉਂਝੋ ਲੱਗਦਾ ਹੁੰਦਾ ਸੀ। ਮੈਨੂੰ ਸ਼ੌਂਕ ਸੀਗਾ ਕੰਮ ਕਰਨ ਦਾ ਮਿੱਟੀ ਦਾ।
ਜੀ।
ਮੈਂ ਸ਼ੁਰੂ ਤੋਂ ਹੀ ਕੰਮ ਕਰਦੀ ਸੀ, ਛੋਟੀ ਹੁੰਦੀ ਮੈਨੂੰ ਸ਼ੌਂਕ ਸੀਗਾ ਇਹ। ਤੇ ਮੇਰੇ ਮੂਹਰੇ YouTube ਦੇ ਵਿੱਚ ਪਾਕਿਸਤਾਨੀ ਇੱਕ ਰਸੋਈ ਆ ਗਈ।
ਅੱਛਾ।
ਹਾਂਜੀ, ਮਤਲਬ ਉਹਨਾਂ ਦਾ ਹੋਰ ਸਟਾਈਲ ਸੀਗਾ ਤੇ ਮੈਂ ਸੋਚਿਆ, ਮੈਂ ਕਿਹਾ ਕਿਉਂ ਨਾ ਮੈਂ ਵੀ ਕਰਾਂ ਹਨਾ। ਜਿੱਦਾਂ ਹਨਾ ਨਹੀਂ ਆਉਂਦੇ ਹੈਗੇ ਮਿੱਟੀ ਆਹ ਜਿਹੜੀ ਪੁਲ ਬਣਾਉਂਦੇ ਆ।
ਹੂੰ ਹੂੰ
ਹਾਂਜੀ, ਉਹ ਪੁਲ ਦੀ ਮਿੱਟੀ ਮੈਂ ਘਰਦਿਆਂ ਨੂੰ ਕਿਹਾ, ਮੈਂ ਕਿਹਾ ਮੈਨੂੰ ਮਿੱਟੀ ਲਿਆ ਕੇ ਦਿਓ। ਇਹਨਾਂ ਨੇ ਇੱਕ ਥੈਲਾ ਲਿਆਤਾ ਪਹਿਲਾਂ।
ਅੱਛਾ। ਹੂੰ।
ਚਲੋ ਮੈਂ ਚੁੱਲ੍ਹਾ ਚੱਕ ਕੇ ਇੱਧਰਲੀ ਸਾਈਡ ਨੂੰ ਕਰਤਾ ਤੇ ਇੱਟਾਂ ਪਈਆਂ ਸੀ, ਇੱਟਾਂ ਲਾ ਕੇ ਪਹਿਲਾਂ ਤਾਂ ਇਦਾਂ ਹੀ ਕਰਿਆ ਵੀਰੇ, ਫਿਰ ਮੇਰੇ ਦਿਮਾਗ ਨੇ ਹੋਰ ਹੋਰ ਮਤਲਬ ਆਈਡੀਆ ਲੈਂਦੇ ਗਏ ਹਨਾ, ਤੇ ਆਹ ਕੰਧ ਖੜੀ ਕਰਤੀ।
ਜੀ। ਹੂੰ। ਹੂੰ। ਹੂੰ।
ਇਹ ਤੋਂ ਬਾਅਦ ਫਿਰ ਮੈਂ ਕਿਹਾ ਡੱਬੇ ਕਾਹਨੂੰ ਸਿੱਟਣੇ ਆ ਹਨਾ ਆਪਾਂ ਨੇ।
ਜੀ।
ਇਹਨਾਂ ਡੱਬਿਆਂ ਨੂੰ ਮੈਂ ਕਿਹਾ ਮੈਂ ਨਹੀਂ ਸਿੱਟਣੇ ਹੈਗੇ ਮੈਂ।
ਇਹ ਡੱਬੇ ਆ ਇਹ?
ਹਾਂਜੀ ਹਾਂ।
ਇਹ ਆਲੇ ਜਿਹੜੇ ਬਣਾਏ ਆ, ਡੱਬੇ ਆ ਇਹ?
ਹਾਂਜੀ, ਲੱਡੂ।
ਆ ਦੇਖੋ ਜੀ, ਇਹ ਕੈਮਰਾਮੈਨ ਕੈਮਰਾ ਪਾਇਆ ਜੀ, ਇਹ ਲੱਡੂਆਂ ਦੇ ਡੱਬੇ ਆ ਜੀ ਔਰ ਲੱਡੂਆਂ ਦੇ ਡੱਬਿਆਂ ਦੇ ਇਹਨਾਂ ਨੇ ਬਣਾਤੇ ਆਲੇ ਜੀ।
ਹਾਂਜੀ।
ਇਹ ਫਿਰ ਜੋੜ ਤੇ ਇਹਨਾਂ ਦੇ ਨਾਲ ਜਾ ਕੇ ਤੁਸੀਂ
ਬਸ ਐਦਾਂ ਹੀ ਫਿੱਟ ਕਰਕੇ ਨਾ ਮੇਖਾਂ ਵਿੱਚ ਗੱਡਤੀਆਂ, ਬਰੀਕ ਹੁੰਦੀ ਜਿਹੜੀ ਬਰੰਜੀਆਂ ਜੀਆਂ, ਉਹ ਗੱਡ ਕੇ ਮਿੱਟੀ ਦਾ ਲੇਪ ਕਰਤਾ ਆਲੇ ਦੁਆਲੇ, ਐਨ ਪੱਕੇ ਹੋ ਗਏ, ਕੋਈ ਕਹਿ ਨਹੀਂ ਸਕਦਾ ਹੈਗਾ ਵੀ ਇਹ ਮਿੱਟੀ ਦੇ ਜਾਂ ਕਿੱਦਾਂ ਦੇ ਉਹਦੇ ਆ ਹਨਾ, ਵੀ ਲੱਡੂਆਂ ਦੇ ਆ।
ਹੂੰ। ਅੱਛਾ ਅੱਛਾ। ਹੂੰ। ਆਹ ਪਾਇਓ ਜੀ ਇੱਥੋਂ ਕਾਰਨਰ ਤੋਂ ਕੈਮਰਾ ਜੀ, ਇੱਥੋਂ ਕਾਰਨਰ ਤੋਂ ਕੈਮਰਾ ਪਾ ਕੇ ਦਿਖਾਓ ਜੀ। ਆਹ ਦੇਖੋ ਜੀ, ਇਹਨਾਂ ਨੇ ਇਸ ਤਰ੍ਹਾਂ ਇਹਨਾਂ ਨੂੰ ਜੋੜ ਦਿੱਤਾ ਔਰ ਇਹ ਗੱਤੇ ਦੇ ਡੱਬੇ ਆ ਜੀ, ਲੱਡੂਆਂ ਦੇ ਡੱਬੇ। ਇਹਨਾਂ ਨੇ ਅੱਧਾ ਕਿਲੋ ਦਾ ਲੱਡੂ ਦਾ ਡੱਬਾ ਜੀ ਔਰ ਇਹਨੂੰ ਕਿਆ ਸ਼ੇਪ ਦਿੱਤੀ, ਕਿਆ ਕਲਾਕਾਰੀ ਦਿੱਤੀ ਜੀ। ਅੰਦਰ ਵੀ ਇੱਕ ਛੋਟੀ ਜੀ ਬੱਚੀ ਦੀ ਤਸਵੀਰ ਜੀ ਬਣਾ ਕੇ ਲਗਾ ਦਿੱਤੀ ਜੀ। ਇਹ ਦੇਖੋ ਜੀ ਦੇਸੀ ਆਲੇ, ਕਹਿੰਦੇ ਜੀ ਪੁਰਾਣੇ ਸਮੇਂ ਦੇ ਵਿੱਚ ਆਲੇ ਜ਼ਰੂਰ ਬਣਦੇ ਹੁੰਦੇ ਸੀਗੇ। ਤੁਹਾਡਾ ਘਰ, ਤੁਹਾਡਾ ਮਕਾਨ ਜੇਕਰ ਤੁਸੀਂ ਦੇਖੋ ਵਿਰਸੇ ਨਾਲ ਸੰਬੰਧਿਤ ਹੋ, ਜ਼ਰੂਰ ਤੁਹਾਨੂੰ ਯਾਦ ਹੋਏਗਾ ਕਿ ਆਲੇ ਹੁੰਦੇ ਸੀ, ਕਿਹਨਾਂ ਕਿਹਨਾਂ ਦੇ ਘਰਾਂ ਦੇ ਵਿੱਚ ਆਲੇ ਹੁੰਦੇ ਸੀ ਅਤੇ ਆਲਿਆਂ ਦੇ ਵਿੱਚ ਅਸੀਂ ਕੀ ਕੁਝ ਰੱਖਦੇ ਸੀਗੇ ਜੀ, ਜ਼ਰੂਰ ਕਮੈਂਟ ਕਰਿਓ ਜੀ। ਔਰ ਦੇਖੋ 1 2 3 4 5 6 ਆਲੇ ਜਿਹੜੇ ਹੈ ਇਸ ਭੈਣ ਨੇ ਬਣਾਏ ਜੀ। ਔਰ ਇਹ ਰਸੋਈ ਜਿਹੜੀ ਦੇਸੀ ਰਸੋਈ, ਇਹਦੀ ਐਂਟਰੈਂਸ ਦੇਖ ਸਕਦੇ ਜੀ ਤੁਸੀਂ। ਆਹ ਦੇਖੋ ਜੀ, ਬਾ ਕਮਾਲ ਐਂਟਰੈਂਸ। ਆਹ ਕੀ ਕੀਤਾ ਜੀ, ਇਹ ਕਾਹਦਾ ਇਹ?
ਇਹ ਵੀਰੇ ਪਲਾਈ ਸੀਗੀ ਬਚੀ ਹੋਈ, ਮਤਲਬ ਘਰ ਦੇ ਲੱਕੜ ਦਾ ਕੰਮ ਕਰਦੇ ਆ ਨਾ ਜੀ, ਤੇ ਮੈਂ ਉਹਨਾਂ ਨੂੰ ਕਿਹਾ ਮਤਲਬ ਵੀ ਮੈਂ ਕਿਹਾ ਗੋਲ ਕੱਟੋ ਕੋਈ ਹੈ ਨਾ ਸ਼ੇਪ ਜੀ।
ਅੱਛਾ। ਹੂੰ। ਅੱਛਾ।
ਇਹ ਕਹਿੰਦੇ ਮੈਂ ਨਹੀਂ ਕੱਟਣੇ, ਮੈਂ ਕਿਹਾ ਕੱਟ ਕੇ ਦਿਓ, ਮੈਂ ਕੁਝ ਕਰਨਾ ਹੈ।
ਹੂੰ।
ਇਹਨਾਂ ਨੇ ਮਤਲਬ ਕੱਟਤਾ ਇਦਾਂ ਹੀ, ਫਿਰ ਮੈਂ ਕੀ ਕਰਾਂ, ਮਿੱਟੀ ਜੜ ਕੇ ਗੋਲ ਇਦਾਂ ਹੀ ਵਿੱਚ ਫਿੱਟ ਕਰਤਾ ਇਹ। ਹਾਂਜੀ।
ਵਾਹ ਜੀ ਵਾਹ। ਆਹ ਦੇਖੋ ਜੀ, ਆਹ ਫਰੰਟ ਤੇ ਇੱਕ ਛੋਟੀ ਜੀ ਹੱਟ ਬਣਾ ਦਿੱਤੀ ਉੱਪਰ ਇਹਨਾਂ ਨੇ ਔਰ ਆਹ ਆਲਾ ਬਣਾ ਦਿੱਤਾ ਜੀ। ਆਹ ਬੋਤਲਾਂ ਦੇ ਵਿੱਚ ਮਨੀ ਪਲਾਂਟ ਲਗਾਏ ਹੋਏ ਜੀ ਔਰ ਇੱਕ ਮਨੀ ਪਲਾਂਟ ਆਹ ਦਿਖਾਇਆ ਜੀ। ਆਹ ਪਾਇਓ ਕੈਮਰਾ ਜੀ। ਆਹ ਦੇਖੋ ਥੱਲੇ ਤੋਂ ਲੈ ਕੇ ਉੱਪਰ ਤੱਕ ਤੁਸੀਂ ਦੇਖ ਸਕਦੇ ਆ। ਆਹ ਫੁੱਲ ਕਾਹਦੇ ਬਣਾਏ ਹੋਏ ਜੀ ਤੁਸੀਂ ਇਹ?
ਇਹ ਮਿੱਟੀ ਦੇ ਆ ਜੀ ਵੀਰ ਜੀ।
ਇਹ ਮਿੱਟੀ ਦੇ ਕਿੱਦਾਂ ਕ੍ਰੀਏਟ ਕੀਤੇ, ਡਿਜ਼ਾਈਨ ਬਣਾ ਕੇ ਕਿਸ ਤਰ੍ਹਾਂ ਇਹ ਬਣਾਏ ਕਿੱਦਾਂ?
ਨਹੀਂ ਜੀ, ਐਦਾਂ ਹੀ ਮਤਲਬ ਜਿੱਦਾਂ ਆਪਾਂ ਟਿੱਕੀਆਂ ਜਿਹੀਆਂ ਬਣਾ ਦਿੰਦੇ ਆ ਨਾ, ਪਿੰਡਾਂ ਵਿੱਚ ਲੱਗਦੀਆਂ ਨੇ, ਬਣਾ ਬਣਾ ਕੇ ਟਿੱਕੀਆਂ ਜਿਹੀਆਂ ਲਾਤੀਆਂ, ਫਿਰ ਮੈਂ ਇਹਨੂੰ ਹੱਥ ਨਾਲ ਸ਼ੇਪ ਦੇਤੀ ਜੀ।
ਜੀ। ਹੂੰ। ਅੱਛਾ, ਇਹਨੂੰ ਹੱਥ ਨਾਲ ਸ਼ੇਪ ਦੇਤੀ।
ਹਾਂਜੀ, ਹੱਥ ਨਾਲ ਸ਼ੇਪ ਦੇਤੀ ਇਹਨਾਂ ਨੂੰ, ਇਹਨਾਂ ਨੂੰ ਪੱਤਿਆਂ ਦੀ ਸ਼ੇਪ ਦੇਤੀ ਤੇ ਆ ਵੀ ਮਿੱਟੀ ਭਰਤੀ ਆਲੇ ਦੁਆਲੇ।
ਹੂੰ।
ਹਾਂਜੀ।
ਇਹਨੂੰ ਫਿਰ ਤੁਸੀਂ ਕਰਤਾ ਰੰਗ ਜੀ।
ਹਾਂਜੀ, ਇਹਨੂੰ ਮੈਂ ਕਲਰ ਕਰਤਾ ਫਿਰ।
ਕਿਆ ਕਮਾਲ ਦੀ ਗੱਲ ਕੀਤੀ ਜੀ ਤੁਸੀਂ, ਵਾਹ ਜੀ ਵਾਹ। ਆਹ ਆਈਡੀਆ ਕੀ ਹੈ ਵੀ ਆ ਇੱਧਰ ਹੱਟ ਬਣਾਣੀ ਹੈ ਉੱਪਰ, ਇਹ ਵੀ ਤੁਸੀਂ ਇਹ ਡੱਬੇ ਦੀ ਬਣਾਈ ਹੋਈ ਹੈ?
ਇਹ ਵੀਰੇ ਪਤਾ ਕੀ ਗੱਲ ਹੈ, ਇੱਥੇ ਸਾਡੇ ਚਿੜੀਆਂ ਆਉਂਦੀਆਂ ਸੀਗੀਆਂ ਬਹੁਤ ਜ਼ਿਆਦਾ।
ਹੂੰ। ਅੱਛਾ।
ਮੈਂ ਕਿਹਾ ਵੀ ਚੱਲ ਕੋਈ ਚਿੜੀ ਤਾਂ ਰਹੂਗੀ ਵਿੱਚ ਆ ਕੇ।
ਅੱਛਾ।
ਹਾਂ, ਮੈਂ ਇਹ ਆਈਡੀਆ ਲਗਾਇਆ ਸੀਗਾ।
ਮੈਂ ਕਿਹਾ ਚੱਲ ਬੱਚੇ ਆਲਣਾ ਪਾ ਲੈਂਦੇ, ਇੱਥੇ ਆਲਣੇ ਪਾਏ ਹੋਏ ਸੀਗੇ ਦੋਸਤ ਨੇ ਇਹਨਾਂ ਨੇ। ਮੈਂ ਕਿਹਾ ਇਹਦੇ ਵਿੱਚ ਰਹਿਣਗੇ ਤਾਂ ਨਾਲੇ ਵਧੀਆ ਲੱਗੂਗਾ, ਨਾਲੇ ਮੈਂ ਚੁੱਲ੍ਹਾ ਬਾਲੂੰਗੀ ਤੇ ਨਾਲੇ ਚਿੜੀਆਂ ਦੀ ਚਹਿ ਚਹਿ।
ਆਏ ਹਾਏ ਹਾਏ, ਕਿਆ ਗੱਲ ਕਰਤੀ ਤੁਸੀਂ।
ਹਾਂਜੀ।
ਬਹੁਤ ਵਧੀਆ ਵਾਤਾਵਰਣ ਪ੍ਰੇਮੀ ਜੀ, ਮਿੱਟੀ ਦੀ ਰਸੋਈ, ਕੱਚੀ ਰਸੋਈ ਇਸ ਭੈਣ ਨੇ ਆਪਣੇ ਹੱਥੀਂ ਬਣਾਈ ਹੈ ਜੀ। ਔਰ ਮੇਰਾ ਤਾਂ ਦਿਲ ਕਰਦਾ ਜੀ ਤੁਹਾਨੂੰ ਇਹ ਆਰਡਰ ਦੇ ਦਈਏ, ਕਿਚਨ ਬਣਵਾਈਏ ਤੁਹਾਡੇ ਤੋਂ, ਰਸੋਈ ਬਣਵਾਈਏ ਇਹ।
ਹਾਂਜੀ।
ਅੱਜ ਕੱਲ ਦੇਖੋ ਮਾਡੂਲਰ ਕਿਚਨਸ ਬਣਦੀਆਂ ਜੀ। ਕੈਮਰਾਮੈਨ ਇੱਧਰ ਆਇਓ ਜੀ। ਆਹ ਦੇਖੋ ਜੀ, ਅੱਜ ਕੱਲ ਮਾਡੂਲਰ ਕਿਚਨਸ ਬਣਦੀਆਂ ਨੇ, ਮੈਂ ਕਹਿੰਦਾ ਕੋਈ ਮੁਕਾਬਲਾ ਨਹੀਂ ਕਰ ਸਕਦੀਆਂ ਇਸ ਰਸੋਈ ਦਾ ਜੀ। ਔਰ ਦੇਸੀ ਕਿਸਮ ਦੀ ਰਸੋਈ, ਇਹ ਕਿੱਦਾਂ ਲਿਪ ਲਿਪ ਕੇ ਬਣਾਇਆ ਤੁਸੀਂ?
ਹਾਂਜੀ, ਇਹ ਵੀ ਨਾ ਮਤਲਬ ਜਿੱਦਾਂ ਹੁਣ ਉਹ ਕੰਧ ਖਰਾਬ ਹੋਈ ਹੋਈ ਸਾਡੀ, ਐਦਾਂ ਹੀ ਇਹ ਖਰਾਬ ਸੀਗੀ ਹਨਾ।
ਜੀ।
ਪਹਿਲਾਂ ਮੈਨੂੰ ਰਗੜ ਕੇ ਸਾਰੀ ਨੂੰ
ਅੱਛਾ।
ਹੁੰਦਾ ਲੋਹੇ ਦਾ, ਉਹਦੇ ਨਾਲ ਰਗੜ ਕੇ ਸਾਰਾ ਮਿੱਟੀ ਦਾ ਲੇਪ ਕਰਤਾ ਇਹਦੇ ਉੱਪਰ। ਮਿੱਟੀ ਦਾ ਕਰਕੇ ਫਿਰ ਮੈਂ ਆਪਣੇ ਦਿਮਾਗ ਤੇ ਆਈਡੀਆ ਲਗਾਇਆ, ਮੈਂ ਕਿਹਾ ਇਹਨੂੰ ਕਿਉਂ ਨਾ ਮਤਲਬ ਜਿੱਦਾਂ ਬਣਾਉਂਦੇ ਨਹੀਂ ਹੁੰਦੇ, ਆਹਾ ਕੀ ਕਹਿੰਦੇ ਇਹਨਾਂ ਨੂੰ, ਮੈਨੂੰ ਯਾਦ ਨਹੀਂ ਆਉਂਦਾ ਹੁੰਦਾ ਵੀ ਜੀ, ਵੀ ਉਹਦੀ ਸ਼ੇਪ ਬਣਾ ਦਿੰਦੇ ਹਾਂ, ਨਾਲੇ ਵਧੀਆ ਲੱਗੂਗਾ ਹਨਾ, ਨਾਲੇ ਆਪਾਂ ਇੱਥੇ ਡੱਬੇ ਡੁੱਬੇ ਰੱਖ ਲਾਂਗੇ ਤੇ ਉਹ ਵੀ ਵਧੀਆ ਲੱਗੂਗਾ।
ਅੱਛਾ। ਹੂੰ ਹੂੰ
ਤੇ ਆਹ ਚੱਕਲਾ ਖਰਾਬ ਸੀਗਾ ਸਾਡਾ।
ਹੂੰ ਅੱਛਾ, ਇਹ ਚੱਕਲਾ ਖਰਾਬ ਸੀ।
ਹਾਂਜੀ, ਇਹ ਚੱਕਲਾ।
ਆ ਚੱਕਲੇ ਦਾ ਬਣਾਤਾ ਤੁਸੀਂ, ਇਹ ਲੱਗ ਜਾਂਦਾ ਕਿ ਫਿਕਸ ਕੀਤਾ ਹੋਇਆ ਇੱਥੇ ਇਹ?
ਹਾਂਜੀ, ਫਿਕਸ ਕੀਤਾ ਹੋਇਆ ਮੈਂ ਇਹ ਮੇਖ ਲਾ ਕੇ ਵੀਰੇ,
ਤੇ ਚੱਕਲੇ ਦੇ ਉੱਤੇ ਵੀ ਡਿਜ਼ਾਈਨ ਬਣਾਤਾ, ਦਰਖਤ ਬਣਾਤਾ ਤੁਸੀਂ।
ਦਰਖਤ ਬਣਾ ਕੇ ਇਹ ਵੀ ਫਿੱਟ ਕਰਤਾ। ਮੈਂ ਕਿਹਾ ਇਹ ਵੀ ਵੇਸਟ ਨਹੀਂ ਕਰਨਾ ਹੈਗਾ, ਇਹ ਵੀ ਨਹੀਂ ਸਿੱਟਣਾ ਹੈਗਾ।
ਹੂੰ।
ਹਾਂ।
ਅੰਦਰ ਆਇਓ ਜੀ ਜਰਾ, ਇੱਧਰ ਆ ਕੇ ਕੈਮਰਾਮੈਨ ਦਾ ਬੜਾ ਵੱਡਾ ਰੋਲ ਹੈ ਜੀ। ਪੂਰੀ ਇਹ ਕਿਚਨ ਚੰਗੀ ਤਰ੍ਹਾਂ ਨਾਲ ਦਿਖਾ ਦਿਓ ਜੀ। ਆਹ ਸ਼ੈਲਫ ਬਣਾਈ ਹੈ ਇਹ ਪੂਰੀ?
ਹਾਂਜੀ, ਇਹ ਸੈਲਫ ਮੈਂ ਬਣਾਈ ਹੈ ਲੱਕੜ।
ਇਹ ਸਾਰੀ ਸ਼ੈਲਫ ਕਾਹਦੇ ਨਾਲ ਬਣਾਈ ਤੁਸੀਂ ਇਹ?
ਇਹ ਹੈਗੀ ਤਾਂ ਲੱਕੜ ਦੀ ਹੈ ਵੈਸੇ, ਕਰਤੀ ਮਿੱਟੀ 'ਚ ਫਿੱਟ ਇਹ।
ਅੱਛਾ, ਇਹ ਗੱਤੇ ਦੀ ਬਣਾਈ ਤੁਸੀਂ ਸਾਰੀ?
ਹਾਂਜੀ, ਇਹ ਵੀ ਗੱਤੇ ਦੀ ਬਣੀ।
ਹੇਠਾਂ ਉੱਪਰ ਜਿਹੜਾ ਆਹ ਡਿਜ਼ਾਈਨ ਪਾਇਆ ਗੱਤੇ ਦਾ, ਆਹ ਲੱਕੜ ਹੈ ਜੀ।
ਇਹ ਲੱਕੜ ਦਾ, ਇਹ ਵੀ ਫਿੱਟ ਕਰਤਾ ਆਪਾਂ ਨੇ ਵਿੱਚ।
ਅੱਛਾ, ਫਿਰ ਤੁਸੀਂ ਇੱਥੇ ਮਸਾਲੇ ਵਗੈਰਾ ਰੱਖ ਲਏ।
ਹਾਂਜੀ, ਮੈਂ ਕਿਹਾ ਬਾਹਰ ਅੰਦਰ ਜਾਣ ਨਾਲੋਂ ਇੱਥੇ ਹੀ ਰੱਖ ਲੈਂਦੇ, ਇੱਥੇ ਤਾਂ ਬਣਾਉਣਾ ਖਾਣਾ ਆਪਾਂ ਨੇ, ਅੰਦਰ ਜਾਣਾ ਮੈਂ ਕਿਹਾ ਫੇਰ ਬਾਰ-ਬਾਰ ਢੋਵਾਂਗੇ ਹਨਾ, ਤਾਂ ਕਰਕੇ।
ਅੱਛਾ। ਹੂੰ। ਤੇ ਇਹ ਕਾਹਦਾ ਬਣਾਇਆ ਜੀ ਤੁਸੀਂ ਇਹ?
ਇਹ ਥਰਮਾਕੋਲ ਹੈ ਜੀ ਇਹ ਵੀ।
ਅੱਛਾ, ਥਰਮੋਕੋਲ ਹੈ।
ਹਾਂਜੀ, ਇਹ ਵੀ ਮਿੱਟੀ 'ਚ ਫਿੱਟ ਕਰਤਾ ਆਪਾਂ ਨੇ।
ਥਰਮੋਕੋਲ ਨੂੰ ਮਿੱਟੀ 'ਚ ਫਿੱਟ ਕਰਕੇ ਡੱਬਾ ਜਿਹਾ ਬਣਾਤਾ, ਸ਼ੈਲਫ ਬਣਾਤੀ।
ਹਾਂਜੀ, ਸੈਲਫ ਬਣਾ।
ਔਰ ਤੇ ਲੱਗਦੀ ਨਹੀਂ ਤਾਂ ਥਰਮੋਕੋਲ ਹੋਵੇ।
ਨਹੀਂ ਜੀ, ਮਿੱਟੀ ਲਾਈ ਹੋਈ ਬਹੁਤ ਇਹਦੇ ਤੇ।
ਚਾਰੇ ਪਾਸੇ ਮਿੱਟੀ ਲਗਾ ਕੇ ਉੱਪਰ ਬਣਾਤੀ ਸ਼ੈਲਫ ਤੇ ਨਾਲੇ ਆ ਫਿਰ ਚਿੜੀਆਂ ਦਾ ਇੰਤਜ਼ਾਮ ਕਰਤਾ।
ਹਾਂਜੀ, ਇਹ ਵੀ ਕਰਤਾ, ਮੈਂ ਕਿਹਾ ਇੱਥੇ ਵੀ ਆਊਗੀ ਕੋਈ।
ਹੂੰ। ਤੇ ਆ ਬੱਤਖ?
ਇਹ ਗਮਲਾ ਸੀਗਾ ਫੁੱਟਿਆ ਹੋਇਆ।
ਅੱਛਾ, ਗਮਲਾ ਟੁੱਟਿਆ ਹੋਇਆ ਸੀਗਾ।
ਹਾਂਜੀ।
ਟੁੱਟਿਆ ਹੋਇਆ ਗਮਲਾ ਜਿਹੜਾ ਹੈ ਉਸ ਦਾ ਇਸਤੇਮਾਲ ਕਰਕੇ ਤੁਸੀਂ ਇਹ ਬੱਤਖ ਬਣਾਤੀ।
ਹਾਂਜੀ, ਮਿੱਟੀ ਦੀ ਬਣਾਤੀ ਫਿਰ ਮੈਂ।
ਪੰਛੀਆਂ ਨਾਲ ਪਿਆਰ ਹੈ ਪੂਰਾ ਹੈ।
ਹਾਂਜੀ, ਮੈਨੂੰ ਨੇਚਰ ਨਾਲ ਹੈ ਜੀ, ਮਤਲਬ ਹਰਿਆਲੀ ਨਾਲ, ਮਤਲਬ ਮਿੱਟੀ ਨਾਲ ਬਹੁਤ ਜ਼ਿਆਦਾ ਪਿਆਰ ਆ।
ਹਾਂ, ਕਮਾਲ ਦੀ ਗੱਲ ਹੈ।
ਹਾਂਜੀ।
ਆਹ ਦੇਖੋ ਜੀ ਦੇਸੀ ਜੀ ਰਸੋਈ, ਆ ਦੀਵਾ ਬਲ ਰਿਹਾ ਸਾਹਮਣੇ ਔਰ ਆ ਤੁਸੀਂ ਦੇਖ ਸਕਦੇ ਰਸੋਈ ਦਾ ਨਜ਼ਾਰਾ ਜੀ। ਔਰ ਇਹਨਾਂ ਨੇ ਖੁਦ ਲਿਪੀ ਹੈ, ਆਪਣੇ ਹੱਥੀਂ ਇਹ ਚੁੱਲ੍ਹਾ ਵੀ ਬਣਾਇਆ ਜੀ। ਔਰ ਇਹ ਦੇਖੋ, ਇਹ ਕੰਮ ਜਿਹੜੇ ਇਸ ਤਰ੍ਹਾਂ ਦੇ ਲੋਕ ਕਰਦੇ ਨੇ ਜੀ, ਇਹ ਸਾਡੇ ਅਸਲੀ ਹੀਰੋ ਹੈ। ਔਰ ਤੁਸੀਂ ਦੇਖ ਸਕਦੇ ਆ ਆਹ ਡਿਜ਼ਾਈਨ ਦੇਖਣ ਵਾਲਾ ਜੀ। ਆਹ ਦੇਖੋ ਕਿੰਨੀ ਵਧੀਆ ਲਿਪਾਈ ਕੀਤੀ ਹੈ ਰੰਗ ਕਰਕੇ।
ਇਹ ਵੀਰੇ ਕਲਰ ਨਹੀਂ ਹੈਗਾ, ਇਹ ਜਿਹੜੀ ਚੁੱਲ੍ਹੇ ਦੀ ਰਾਖ ਨਹੀਂ ਹੁੰਦੀ ਹੈਗੀ, ਉਹਦੀ ਕੀਤੀ ਹੋਈ ਹੈ।
ਇੱਕ ਅੱਛਾ, ਕਲਰ ਨਹੀਂ ਹੈ ਇਹ? ਅੱਛਾ, ਲਓ ਜੀ, ਕਮਾਲ ਕਰਤਾ, ਹੈਰਾਨ ਕਰਤਾ, ਕਰੈਕਟ ਕਰਤਾ ਜੀ ਇਹਨਾਂ ਨੇ।
ਹਾਂਜੀ।
ਇਹ ਚੁੱਲ੍ਹੇ ਦੀ ਰਾਖ ਹੈ, ਸਵਾਹ ਹੈ ਇਹ ਹੈ।
ਹਾਂਜੀ, ਚੁੱਲ੍ਹੇ ਦੀ ਸਵਾਹ ਨਾਲ ਕੀਤਾ।
ਇਹ ਚੁੱਲ੍ਹੇ ਦੀ ਸਵਾਹ ਦਾ ਰੰਗ ਫਿਰ ਇਦਾਂ ਦਾ ਬਣ ਗਿਆ ਇਹ।
ਹਾਂਜੀ, ਇਦਾਂ ਦੇ ਬਣ ਗਏ ਇਹ, ਚੁੱਲ੍ਹੇ ਦੀ ਸਵਾਹ ਦਾ।
ਕਮਾਲ ਹੈ, ਹੈਂ।
ਸਵਾਹ ਵੀ ਨੇ ਆਪਾਂ ਨੇ ਸਿੱਟੀ।
ਸਵਾਹ ਦਾ ਵੀ ਇਸਤੇਮਾਲ ਕਰ ਲਿਆ ਤੁਸੀਂ।
ਹਾਂਜੀ।
ਹਾਂ, ਵਾਹ ਜੀ ਵਾਹ। ਆ ਫਿਰ ਕਿੰਨੇ ਪੰਜ ਛੇ ਫੁੱਲ ਬਣਾਏ ਤੁਸੀਂ, ਇਹ ਵੀ ਮਿੱਟੀ ਦੇ ਬਣਾਏ ਤੁਸੀਂ?
ਹਾਂ, ਇਹ ਵੀ ਮਿੱਟੀ ਦੀ ਬਣਾਏ ਹੋਏ ਆ।
ਇਹ ਮਿੱਟੀ ਨਾਲ ਫਿਰ ਤੁਸੀਂ ਚੱਕਲੇ ਤੇ ਵੇਲ ਕੇ ਬਣਾਏ, ਮੈਂ ਤੁਹਾਡਾ ਇੱਕ ਡਿਜ਼ਾਈਨ ਦੇਖਿਆ।
ਹਾਂ, ਚੱਕਲੇ ਤੇ ਵੇਲ ਕੇ ਪਹਿਲਾਂ ਬਣਾਈਆਂ, ਫਿਰ ਇਹ ਤੇ ਫਿੱਟ ਕਰੀਆਂ ਇਹ।
ਹਾਂ, ਅੱਛਾ।
ਹਾਂਜੀ।
ਲਓ ਜੀ, ਇਸ ਦੇਸੀ ਰਸੋਈ ਦੇ ਵਿੱਚ ਬੈਠ ਕੇ ਬਹੁਤ ਨਜ਼ਾਰਾ ਆਇਆ ਜੀ, ਬਹੁਤ ਜ਼ਬਰਦਸਤ ਹੈ ਜੀ ਕੰਮ ਇਹਨਾਂ ਨੇ ਕੀਤਾ ਹੋਇਆ ਆ। ਤੁਸੀਂ ਦੇਖ ਸਕਦੇ ਆ ਇਧਰਲੇ ਪਾਸੇ ਵੀ ਇੱਕ ਬੜਾ ਵੱਡਾ ਆਲਾ ਬਣਾਇਆ ਹੋਇਆ ਜੀ। ਆਹ ਦਿਖਾਇਓ ਜੀ ਕੈਮਰਾ ਪਾ ਕੇ ਜੀ।
ਇਹ ਵੀ ਮੀਸ਼ੋ ਤੋਂ ਆਇਆ ਸੀਗਾ ਆਰਡਰ ਉਹ ਬਕਸਾ ਵੀ ਨਹੀਂ ਸਿੱਟਿਆ ਹੈਗਾ ਮੈਂ।
ਆਰਡਰ ਆਇਆ ਸੀਗਾ। ਅੱਛਾ, ਉਹ ਜਿਹੜਾ ਆਰਡਰ ਆਇਆ ਉਹਦਾ ਬਕਸਾ ਵੀ ਨਹੀਂ ਸਿੱਟਿਆ ਤੁਸੀਂ?
ਨਹੀਂ, ਉਹ ਵੀ ਨਹੀਂ ਮੈਂ ਸਿੱਟਿਆ, ਉਹ ਵੀ ਇੱਥੇ ਫਿੱਟ ਕਰਤਾ।
ਉਹ ਵੀ ਇੱਥੇ ਫਿੱਟ ਕਰਕੇ ਆ ਬਤਕਾਂ ਬਤਕਾਂ ਬਣਾਤੀ।
ਆ ਆ ਪਤਾ ਇਹ ਕੱਪ ਫੁੱਟ ਗਏ ਸੀਗੇ ਸਾਡੇ।
ਅੱਛਾ, ਕੱਪ ਜਿਹੜੇ ਫੁੱਟ ਗਏ ਸੀਗੇ।
ਹਾਂਜੀ, ਉਹਨਾਂ ਦੇ ਵੀ ਮੈਂ ਬਣਾ ਕੇ ਮੈਂ ਕਿਹਾ ਚੱਲ ਇਹਨਾਂ ਵਿੱਚ ਗਮਲੇ ਬਣਾ ਕੇ ਛੋਟੇ ਛੋਟੇ ਬੱਚੇ ਉਹ ਰੱਖਾਂਗੇ ਕੁਛ ਹਨਾ, ਹਾਲੇ ਕਰਦੀ ਸੀਗੀ।
ਹੂੰ,
ਤੇ ਆਹ ਦੀਵਾਲੀ ਦਾ ਦੀਵਾ ਸੀਗਾ ਫੁੱਟਿਆ ਹੋਇਆ, ਆਹ ਦੇਖੋ ਆਹ
ਅੱਛਾ, ਉਹਦਾ ਇਹਦਾ ਪੂਰਾ ਇੰਤਜ਼ਾਮ ਕਰਤਾ ਜੀ। ਦੇਖੋ ਕਿਆ ਅੰਦਰ ਫਿੱਟ ਕਰਤਾ ਜੀ।
ਇਹ ਵਿੱਚ ਫਿੱਟ ਕਰਤਾ ਆਪਾਂ ਮੈਂ ਕਿਹਾ ਵਧੀਆ ਵੀ ਕਲਰ ਕਰਾਂਗੇ ਫਿਰ ਵਧੀਆ ਲੱਗੂਗਾ ਆਪਾਂ।
ਆਹ ਸੈਗਮੈਂਟ ਦਿਖਾਣੀ ਹੈ ਜੀ ਪੂਰੀ ਜੀ। ਆਹ ਦੇਖੋ ਜੀ, ਪੂਰੀ ਦੀ ਪੂਰੀ ਰਸੋਈ ਦੇ ਵਿੱਚ ਇੱਕ ਸੈਗਮੈਂਟ ਜੀ, ਔਰ ਕਿਸ ਤਰ੍ਹਾਂ ਆਲੇ ਜੇ ਬਣਾਏ ਹੋਏ ਹੈ ਤੇ ਉਹਨਾਂ ਦੇ ਉੱਤੇ ਜਿਹੜਾ ਹੈ ਇਹਨਾਂ ਨੂੰ ਟਿਕਾਇਆ ਹੋਇਆ ਗਮਲਿਆਂ ਨੂੰ। ਇਹ ਬੋਤਲਾਂ 'ਚ ਬਣਾਏ ਹੋਏ ਹੈ?
ਬੋਤਲ ਕੱਟੀ ਹੋਈ ਹੈ ਜੀ ਇਹ।
ਅੱਛਾ, ਬੋਤਲ ਕੱਟ ਕੇ ਹੀ ਬਣਾਏ ਹੋਏ ਹੈ।
ਹਾਂਜੀ, ਬੋਤਲਾਂ ਕੱਟੀਆਂ ਕਟਿੰਗ। ਆਹ ਨਾਰੀਅਲ ਦਾ ਸੀਗਾ, ਇਹ ਮੈਂ ਸਿੱਟਿਆ ਨਹੀਂ ਹੈਗਾ।
ਅੱਛਾ, ਇਹ ਨਾਰੀਅਲ ਹੈ, ਆਹ ਨਾਰੀਅਲ ਹੈ, ਇਹ ਨਾਰੀਅਲ ਦਾ ਸ਼ੈੱਲ ਹੈਗਾ ਇਹ ਹੈ।
ਹਾਂਜੀ, ਇਹ ਨਾਰੀਅਲ ਦਾ ਹੈ। ਹਾਂਜੀ ਹਾਂਜੀ, ਇਹ ਵੀ। ਹਾਂਜੀ, ਉਹਦੇ ਵਿੱਚ ਵੀ ਮੈਂ ਨਾ ਲਾਤਾ।
ਹਾਂ, ਦੇਖੋ ਜੀ, ਆ ਜੇਕਰ ਦੇਖੋ ਸੋਚ ਵਧੀਆ ਹੋਵੇ ਤਾਂ ਇੱਕ ਇੱਕ ਚੀਜ਼ ਜਿਹੜੀ ਹੈ ਉਸ ਦਾ ਇਸਤੇਮਾਲ ਕੀਤਾ ਜਾ ਸਕਦਾ ਹੈ। ਸ਼੍ਰੀ ਨੇਕਚੰਦ ਜੀ ਨੇ ਰੌਕ ਗਾਰਡਨ ਬਣਾਇਆ ਚੰਡੀਗੜ੍ਹ ਦੇ ਵਿੱਚ। ਮੈਂ ਕਹਿੰਦਾ ਬਿਲਕੁਲ ਉਸ ਤਰ੍ਹਾਂ ਦਾ ਹੀ ਆਈਡੀਆ ਇਹਨਾਂ ਦਾ, ਤੇ ਇਹਨਾਂ ਨੇ ਰਸੋਈ, ਦੇਸੀ ਰਸੋਈ ਤਿਆਰ ਕੀਤੀ ਹੈ ਜੀ। ਇੱਥੇ ਸਾਹਮਣੇ ਖੜਾ ਹੋ ਕੇ ਤੇ ਰਸੋਈ ਨੂੰ ਦੇਖ ਕੇ ਉਹ ਪੁਰਾਣਾ ਸਮਾਂ ਯਾਦ ਆ ਗਿਆ। ਆਪਣੀ ਮਾਂ ਦੀ ਰਸੋਈ ਮੈਨੂੰ ਯਾਦ ਆ ਗਈ, ਜਦੋਂ ਬੋਰੀ ਤੇ ਬੈਠ ਕੇ ਅਸੀਂ ਖਾਣਾ ਖਾਂਦੇ ਹੁੰਦੇ ਸੀਗੇ ਤੇ ਸਾਹਮਣੇ ਚੁੱਲ੍ਹਾ ਚੱਲਦਾ ਹੁੰਦਾ ਸੀਗਾ ਅਤੇ ਭੌਂਖਣੇ ਵੱਜਦੇ ਹੁੰਦੇ ਸੀਗੇ, ਧੂੰਆਂ ਵੀ ਨਿਕਲਦਾ ਹੁੰਦਾ ਸੀਗਾ, ਡੱਕ ਜਾਂ ਪਾਥੀਆਂ ਜਿਹੜੀਆਂ ਉਹਦੇ ਨਾਲ ਇਹ ਚੁੱਲ੍ਹੇ ਚੱਲਦੇ ਹੁੰਦੇ ਸੀ। ਲੇਕਿਨ ਉਹ ਜਿਹੜਾ ਸਮਾਂ ਸੀਗਾ ਜੀ, ਉਹਦੇ ਵਰਗਾ ਸਮਾਂ ਮੁੜ ਕੇ ਨਹੀਂ ਆਉਣਾ। ਜਿਨ੍ਹਾਂ ਨੇ ਅਜਿਹਾ ਸਮਾਂ ਦੇਖਿਆ ਹੋਇਆ, ਕੋਈ ਤੁਹਾਡੀ ਬਚਪਨ ਦੀ ਯਾਦ ਤੁਹਾਡੀ ਨਾਨੀ ਦੇ ਨਾਲ, ਤੁਹਾਡੀ ਦਾਦੀ ਦੇ ਨਾਲ, ਤੁਹਾਡੀ ਮਾਤਾ ਜੀ ਦੇ ਨਾਲ, ਤੁਹਾਡੀ ਭੂਆ ਜੀ ਦੇ ਨਾਲ, ਤੁਹਾਡੀ ਚਾਚੀ ਤਾਈ ਦੇ ਨਾਲ ਜੇਕਰ ਕੋਈ ਐਸੀ ਯਾਦ ਹੈ ਰਸੋਈ ਦੀ ਤਾਂ ਜ਼ਰੂਰ ਸਾਂਝੀ ਕਰਿਓ। ਕੀ ਕੁਝ ਬਣਾਉਂਦੇ ਹੁੰਦੇ ਸੀ ਰਸੋਈ ਦੇ ਵਿੱਚ ਔਰ ਕਿਹੜੀਆਂ-ਕਿਹੜੀਆਂ ਸਬਜ਼ੀਆਂ ਬਣਦੀਆਂ ਸੀ ਉਦੋਂ, ਦਾਲ ਕਿੱਦਾਂ ਬਣਦੀ ਸੀ, ਸਾਗ ਕਿੱਦਾਂ ਬਣਦਾ ਸੀ, ਰਸੋਈ ਦਾ ਨਕਸ਼ਾ ਕਿੱਦਾਂ ਦਾ ਹੁੰਦਾ ਸੀਗਾ ਔਰ ਪਿੱਤਲ ਦੇ ਭਾਂਡੇ ਵੀ ਹੁੰਦੇ ਸੀਗੇ। ਤਾਂ ਇਸ ਭੈਣ ਨੇ ਸਾਰਾ ਕੁਝ ਯਾਦ ਕਰਾ ਦਿੱਤਾ। ਸੰਧੂਆਂ ਦੇ ਵਿੱਚ ਆ ਕੇ ਜਿਹੜਾ ਵਲੌਗ ਬਣਾਇਆ ਜੀ, ਅੱਜ ਬਹੁਤ ਕੁਝ ਖੱਟ ਲਿਆ, ਬਿਲਕੁਲ ਬਹੁਤ ਕੁਝ ਖੱਟ ਲਿਆ, ਕਿਉਂਕਿ ਅੱਜ ਬਚਪਨ ਦੀ ਉਹ ਯਾਦ ਤਾਜ਼ਾ ਆ ਗਈ। ਆਪਣੀ ਮਾਂ ਨੂੰ, ਆਪਣੀ ਦਾਦੀ ਨੂੰ ਤੇ ਆਪਣੇ ਬਜ਼ੁਰਗਾਂ ਨੂੰ ਯਾਦ ਕਰ ਲਿਆ ਜੀ। ਬੇਸ਼ੱਕ ਅੱਜ ਕੱਲ ਆਲੀਸ਼ਾਨ ਮਾਡੂਲਰ ਕਿਚਨਸ ਬਣ ਚੁੱਕੀਆਂ ਨੇ, ਪਰ ਆਹ ਜਿਹੜੀ ਦੇਸੀ ਕਿਚਨ ਹੈ, ਜਿਹੜੀ ਦੇਸੀ ਰਸੋਈ ਹੈ ਨਾ ਜੀ, ਇਸ ਰਸੋਈ ਦਾ ਕੋਈ ਵੀ ਇਹ ਮਾਡੂਲਰ ਕਿਚਨ ਵੀ ਇਸ ਦਾ ਮੁਕਾਬਲਾ ਨਹੀਂ ਕਰ ਸਕਦੀ ਜੀ। ਬੜੇ ਪਿਆਰ ਦੇ ਨਾਲ ਇਸ ਭੈਣ ਨੇ ਇਸ ਰਸੋਈ ਦੇ ਵਿੱਚ ਸਲੀਕੇ ਨਾਲ, ਤਰੀਕੇ ਨਾਲ ਇੱਕ ਇੱਕ ਚੀਜ਼ ਜਿਹੜੀ ਹੈ ਬੜੀ ਮਿਹਨਤ ਨਾਲ ਬਣਾਈ ਹੈ ਤੇ ਇਸ ਮਿਹਨਤ ਨੂੰ ਸਲਾਮ ਹੈ। ਤੁਹਾਨੂੰ ਕਿੱਦਾਂ ਦਾ ਲੱਗਿਆ ਇਹਨਾਂ ਦਾ ਇਹ ਆਈਡੀਆ, ਕਿੱਦਾਂ ਦੀ ਲੱਗੀ ਇਹਨਾਂ ਦੀ ਮਿਹਨਤ, ਇਸ ਦੇ ਉੱਤੇ ਜਰੂਰ ਕਮੈਂਟ ਕਰਿਓ। ਆਹ ਕੀ ਤੁਸੀਂ ਇਹ ਡਿਜ਼ਾਈਨ ਕਿਸ ਤਰ੍ਹਾਂ ਬਣਾਇਆ, ਕੀ ਚੀਜ਼ ਹੈ ਇਹ, ਕਿੱਦਾਂ ਤਿਆਰ ਕੀਤਾ ਇਹ?
ਇਹ ਮਤਲਬ ਵੀਰ ਜੀ, ਇਹ ਜਿਹੜੀ ਇੱਟਾਂ ਦੀ ਕੰਧ ਨਹੀਂ ਹੁੰਦੀ ਹੈਗੀ, ਉਹ ਡਿਜ਼ਾਈਨ ਬਣਾਤਾ ਮੈਂ। ਮੈਂ ਕਿਹਾ ਨਾਲੇ ਦੇਖਣ ਨੂੰ ਵੀ ਵਧੀਆ ਲੱਗੂਗਾ, ਨਾਲੇ ਅਗਲਾ ਕਹੂਗਾ ਵੀ ਖਬਰ ਇਹ ਇੱਟਾਂ ਲੱਗੀਆਂ ਹੋਈਆਂ ਨੇ, ਹਨਾ।
ਇਹ ਬਿਲਕੁਲ ਇੱਕੋ ਸਾਈਜ਼ ਦੀਆਂ ਕਿੱਦਾਂ ਬਣਾਤੀਆਂ ਤੁਸੀਂ? ਮਿਣ ਕੇ ਬਣਾਇਆ ਸਾਰਾ ਸਾਈਜ਼?
ਨਹੀਂ, ਬਿਲਕੁਲ ਨਹੀਂ ਮਿਣੀਆਂ ਹੈਗੀਆਂ ਮੈਂ।
ਅੱਛਾ, ਅੰਦਾਜ਼ੇ ਨਾਲ ਬਣਾਤੀਆਂ।
ਅੰਦਾਜ਼ੇ ਨਾਲ ਬਣਾ।
ਆਹ ਜਿਹੜੀ ਇੱਟ ਹੈ ਤਾਂ ਇਹ 3-3 ਇੰਚ ਦੀ ਹੈਗੀ ਹੈ।
ਹਾਂਜੀ।
ਬਿਲਕੁਲ ਐਂ ਲੱਗਦਾ ਜਿਵੇਂ ਮਿਣ ਕੇ ਬਣਾਈ ਹੋਈ, ਕੋਈ ਮਿਸਤਰੀ ਵੀ ਤੁਹਾਡਾ ਮੁਕਾਬਲਾ ਨਹੀਂ ਕਰ ਸਕਦਾ।
ਨਹੀਂ ਜੀ, ਮੈਂ ਮਿਣਿਆ ਬਿਲਕੁਲ ਨਹੀਂ ਹੈਗਾ, ਆਪਣੇ ਅੰਦਾਜ਼ੇ ਨਾਲ।
ਆਪਣੇ ਅੰਦਾਜ਼ੇ ਨਾਲ ਬਣਾਤਾ, ਇੱਕ ਛੋਟੀ ਇੱਕ ਵੱਡੀ।
ਹਾਂਜੀ।
ਇਹ ਸਾਰਾ ਕੁਝ ਪਤਾ ਸੀ ਤੁਹਾਨੂੰ, ਇੱਕ ਛੋਟੀ ਹੁੰਦੀ ਇੱਟ?
ਹਾਂਜੀ।
ਇੱਕ ਛੋਟੀ ਹੁੰਦੀ, ਇੱਕ ਵੱਡੀ ਹੁੰਦੀ ਹੈ।
ਪਤਾ, ਮੇਰੇ ਦਿਮਾਗ 'ਚ ਸਾਰੀਆਂ ਗੱਲਾਂ ਹੈਗੀਆਂ ਵੀਰੇ।
ਅੱਛਾ।
ਬਹੁਤ ਆਈਡੀਆ, ਹਲੇ ਤਾਂ ਪਤਾ ਨਹੀਂ ਮੈਂ ਕੀ ਕੀ ਬਣਾਉਣਾ ਇਸ ਰਸੋਈ 'ਚ। ਹਲੇ ਬਹੁਤ ਆਈਡੀਆ ਨੇ ਹਲੇ।
ਇੱਕ ਗੱਲ ਦੱਸਿਓ, ਜੇ ਮੈਂ ਰਸੋਈ ਬਣਾਣੀ ਹੋਵੇ ਤਾਂ ਮੇਰੀ ਰਸੋਈ ਬਣਾ ਦੋਗੇ ਜੀ ਤੁਸੀਂ?
ਹਾਂਜੀ, ਬਣਾ ਦਾਂਗੇ ਵੀਰੇ।
ਤੁਹਾਡੇ ਤੋਂ ਇਦਾਂ ਦੀ ਰਸੋਈ ਮੈਂ ਬਣਾਉਣੀ ਚਾਹੁੰਦਾ। ਮੇਰੀ ਇੱਛਾ ਹੈ ਕਿ ਮੈਂ ਆਪਣੇ ਰੋਪੜ ਘਰ ਦੇ ਵਿੱਚ ਇੱਕ ਇਦਾਂ ਦੀ ਰਸੋਈ ਬਣਾਵਾਂ ਜੀ, ਔਰ ਇਦਾਂ ਹੀ ਚੁੱਲ੍ਹਾ ਜਿਹੜਾ ਦੇਸੀ ਚੁੱਲ੍ਹਾ ਜੀ, ਇਹਦੇ ਨਾਲ ਦਾ ਚੁੱਲ੍ਹਾ ਬਣਾਵਾਂ ਜੀ। ਬਹੁਤ ਦਿਲ ਕਰਦਾ ਹੈ ਕਿਉਂਕਿ ਇਹ ਸਾਡੇ ਵਿਰਸੇ ਨੂੰ ਸੰਭਾਲ ਕੇ ਰੱਖਿਆ ਹੋਇਆ ਤੁਸੀਂ, ਔਰ ਵਿਰਸੇ ਤੇ ਵਿਰਾਸਤ ਨਾਲ ਸੰਬੰਧਿਤ ਇਹ ਚੀਜ਼ ਤੁਸੀਂ ਕੀਤੀ ਹੋਈ ਹੈ। ਇਹ ਚੁੱਲ੍ਹੇ ਤੇ, ਅੱਛਾ, ਖਾਣਾ ਖੂਣਾ ਤੁਸੀਂ ਇੱਥੇ ਹੀ ਬਣਾਉਂਦੇ ਤੁਸੀਂ?
ਹੀ ਬਣਾਉਂਦੀ ਵੀਰੇ।
ਅੱਛਾ।
ਹਾਂਜੀ, ਮੈਂ ਜਾਂਦੀ ਨਹੀਂ ਹੈਗੀ ਅੰਦਰ, ਮੇਰਾ ਦਿਲ ਹੀ ਨਹੀਂ ਲੱਗਦਾ।
ਅੱਛਾ, ਦੂਜੀ ਰਸੋਈ ਹੈਗੀ ਤੁਹਾਡੇ ਕੋਲ?
ਹਾਂਜੀ, ਹੈਗੀ।
ਗੈਸ ਸਿਲੰਡਰ ਹੈਗਾ?
ਹੈਗਾ ਸਾਰਾ।
ਪਰ ਬਣਾਉਂਦੇ ਤੁਸੀਂ ਇੱਥੇ ਹੀ ਹੈ?
ਇੱਥੇ ਹੀ ਆ। ਬਸ ਜੇ ਕੋਈ ਆ ਜਾਂਦਾ ਰਿਸ਼ਤੇਦਾਰ ਜਾਂ ਚਾਹ ਬਣਾਉਣੀ ਆ ਉਹਨਾਂ ਨੂੰ, ਰੋਟੀ ਮੈਂ ਇੱਥੇ ਹੀ ਬਣਾਉਣੀ ਦੋਹੇ ਟਾਈਮ।
ਅੱਜ ਚਾਹ ਅਸੀਂ ਇੱਥੇ ਹੀ ਪੀ ਕੇ ਜਾਣੀ ਤੁਹਾਡੇ ਕੋਲ।
ਬਣਾਵਾਂਗੇ, ਕੋਈ ਗੱਲ।
ਦੇਖੋ ਜੀ, ਇਸ ਭੈਣ ਦੇ ਘਰ ਆਏ ਅਸੀਂ, ਮਜ਼ਾ ਆ ਗਿਆ ਜੀ ਇਹਨਾਂ ਦਾ ਇਹ ਕਾਰੀਗਰੀ ਦੇਖ ਕੇ, ਇਹ ਕਮਾਲ ਦੇਖ ਕੇ। ਇੱਕ ਗੱਲ ਦੱਸਿਓ ਜੀ, ਆਹ ਜਿਹੜਾ ਪਿੱਛੇ ਦਾ ਡਿਜ਼ਾਈਨ ਦਾ ਆਈਡੀਆ, ਇਹ ਇੱਟਾਂ ਜੀਆਂ ਬਣਾਈਆਂ ਤੁਸੀਂ, ਇਹਦੇ ਚ ਕਿੱਦਾਂ, ਇਹਨੂੰ ਕਿੱਦਾਂ ਤੁਸੀਂ ਬਣਾਇਆ, ਸਾਰਾ ਦੱਸਿਓ, ਸਮਝਾਇਓ ਜਰਾ ਜੀ।
ਇਹ ਤਾਂ ਵੀਰੇ ਜਿਹੜੀ ਆਪਾਂ ਪੈਪ ਨਿਕਾਲਦੇ ਆ, ਉਹ ਨਿਕਾਲਦੇ ਨੀ ਪੈਟਰੋਲ।
ਹਾਂ ਜੀ, ਹਾਂਜੀ।
ਉਹ ਪੈਪ ਬਚਿਆ ਹੋਇਆ ਸੀਗਾ, ਕਾਫੀ ਪੁਰਾਣਾ ਸੀ, ਇਹ ਕੱਟ ਕੱਟ ਕੇ ਮੈਂ ਇੱਥੇ ਲਗਾਤੇ।
ਅੱਛਾ, ਅੱਛਾ, ਸਾਰੀ ਇਹ ਪੈਟਰੋਲ ਪਾਈਪ ਕੱਟੀ ਹੋਈ ਹੈ।
ਹਾਂਜੀ, ਇਹ ਮੈਂ ਇੱਥੇ ਲਗਾਤੇ। ਮੈਂ ਕੋਈ ਵੀ ਚੀਜ਼ ਵੇਸਟ ਨਹੀਂ ਸਿੱਟੀ ਹੈਗੀ, ਮਤਲਬ ਮੈਂ ਯੂਜ਼ ਵਿੱਚ ਲਿਆਂਦੀ ਸਾਰੀਆਂ ਚੀਜ਼ਾਂ, ਮੈਂ ਸਿੱਟਣੀਆਂ ਨਹੀਂ। ਆ ਵੀ ਵੀਰੇ ਇਦਾਂ ਹੀ, ਆ ਵੀ ਕਾਰਡਬੋਰਡ ਸੀਗਾ, ਗੱਤਾ ਹੁੰਦਾ ਨਾ ਜਿਹੜਾ।
ਅੱਛਾ, ਇਹ ਕਾਰਡਬੋਰਡ ਹੈ ਇਹ?
ਹਾਂਜੀ, ਇਹਨੂੰ ਕੱਟ ਕੇ ਮਤਲਬ ਇਹਨੂੰ 3 ਦਿਨ ਲੱਗ ਗਏ, ਮਤਲਬ ਗਿੱਲਾ ਹੋ ਜਾਂਦਾ ਨਾ, ਫਿਰ ਮੁੱਚ ਜਾਂਦਾ ਸੀਗਾ ਇਹ।
ਅੱਛਾ।
ਇਹਨੂੰ ਥੋੜਾ ਥੋੜਾ ਕਰਕੇ ਮਿੱਟੀ ਲਾ ਲਾ ਕੇ ਮਸੀਂ 4-5 ਦਿਨ ਚ ਖੜਾਇਆ ਸੀਗਾ ਮੈਂ ਇਹ। ਮੈਂ ਕਿਹਾ ਮੈਂ ਕਰਨਾ ਇਦਾਂ ਹੀ ਆ, ਮੈਂ ਬਣਾਉਣਾ ਬਣਾਉਣਾ ਇਦਾਂ ਹੀ ਆ।
ਬਣਾਉਣਾ ਇਦਾਂ ਹੀ ਹੈ। ਹਾਂ, ਆਹ ਦੀਵਾ ਦੇਖੋ ਜੀ, ਆਹ ਦਿਖਾਇਓ ਜੀ ਜਰਾ। ਆਹ ਦੀਵਾ ਇੱਥੇ ਬਲਦਾ ਜੀ, ਇਦਾਂ ਹੀ ਹੁੰਦਾ ਸੀਗਾ। ਤਾਂ ਦੀਵੇ ਦਾ ਵੀ ਤੁਸੀਂ ਇਹ ਸੋਚਿਆ ਕਿ ਲਾਈਟ ਨਹੀਂ ਰੱਖਣੀ ਇਸ ਰਸੋਈ 'ਚ?
ਹਾਂਜੀ।
ਬਿਜਲੀ ਦਾ ਬੱਲਬ ਨਹੀਂ ਹੈਗਾ ਇੱਥੇ?
ਨਾ।
ਅੱਛਾ, ਦੀਵਾ ਹੀ ਰੱਖਿਆ ਹੋਇਆ ਤੁਸੀਂ?
ਦੀਵਾ ਹੀ ਆ।
ਲਓ ਜੀ, ਦੇਖੋ ਜੀ, ਇੱਕ ਗੱਲ ਮੈਂ ਤੁਹਾਡੇ ਤੋਂ ਪੁੱਛਣੀ ਚਾਹੁੰਦਾ, ਜੇਕਰ ਆ ਦੇਖੋ ਤੁਹਾਡਾ ਵੀਡੀਓ ਦੇਖ ਰਹੇ ਲੋਕੀ, ਜੇਕਰ ਕਿਸੇ ਦਾ ਦਿਲ ਕਰੇ ਵੀ ਆਪਣੇ ਘਰ ਦੇ ਕਿਸੇ ਖੁੰਝੇ ਦੇ ਵਿੱਚ, ਕਾਰਨਰ ਦੇ ਵਿੱਚ ਆਪਣੀ ਦਾਦੀ ਨੂੰ, ਆਪਣੀ ਨਾਨੀ ਨੂੰ, ਆਪਣੀ ਮਾਤਾ ਜੀ ਨੂੰ ਸਮਰਪਿਤ ਕੋਈ ਰਸੋਈ ਬਣਾਉਣੀ ਹੈ ਤੇ ਆਪਣੀ ਉਦਾਂ ਦੀ ਰਸੋਈ ਬਣਾਉਣੀ ਚਾਹੁੰਦੇ, ਤੁਹਾਨੂੰ ਨਕਸ਼ਾ ਸਮਝਾ ਦੇਵੇ ਕਿ ਸਾਡੀ ਬਚਪਨ 'ਚ ਇਦਾਂ ਦੀ ਰਸੋਈ ਹੁੰਦੀ ਸੀ, ਬਣਾ ਦੋਗੇ ਤੁਸੀਂ?
ਹਾਂਜੀ, ਬਣਾ ਦਾਂਗੇ।
ਬਿਲਕੁਲ ਬਣਾ ਦੋਗੇ?
ਹਾਂਜੀ, ਬਣਾ ਦੂੰਗੀ।
ਆਰਡਰ ਆ ਜਾਣੇ ਤੁਹਾਨੂੰ ਇੱਥੋਂ, ਦੇਖ ਲਿਓ।
ਕੋਈ ਗੱਲ ਨਹੀਂ ਜੀ, ਬਣਾ ਦੂੰਗੀ।
ਹੈਂ?
ਮੈਨੂੰ ਤਾਂ ਸ਼ੌਂਕ ਹੈ।
ਲਓ ਜੀ, ਜਿਨ੍ਹਾਂ ਨੇ ਰਸੋਈ ਬਣਾਣੀ ਹੋਵੇ, ਮਨਪ੍ਰੀਤ ਭੈਣ ਕਹਿੰਦੀ ਮੈਂ ਬਣਾ ਦਾਂਗੀ ਜੀ ਇਦਾਂ ਦੀ ਰਸੋਈ। ਮਾਡੂਲਰ ਕਿਚਨਸ ਤੇ ਅਸੀਂ ਬੜੇ ਪੈਸੇ ਖਰਚ ਕਰਤੇ ਜੀ, ਹੁਣ ਚੱਲਦੇ ਹਾਂ ਅਸੀਂ ਵਿਰਸੇ ਤੇ ਵਿਰਾਸਤ ਵੱਲ, ਤੇ ਇਦਾਂ ਦੀ ਰਸੋਈ ਜਿਹੜੀ ਹੈ ਇਹ ਬਣਾ ਦੇਣਗੇ। ਪੈਸਿਆਂ ਦੀ ਗੱਲ ਨਹੀਂ ਹਜੇ ਆਪਾਂ ਨੇ ਕੀਤੀ, ਕਿਉਂਕਿ ਮੈਨੂੰ ਨਹੀਂ ਪਤਾ। ਦੇਖੋ, ਇਹਦਾ ਕੋਈ ਮੁੱਲ ਨਹੀਂ ਹੁੰਦਾ, art ਦਾ ਕੋਈ ਮੁੱਲ ਨਹੀਂ ਹੁੰਦਾ, ਤੇ ਜਿਹੜੇ ਇਸ ਨੂੰ ਪਿਆਰ ਕਰਦੇ ਨੇ ਉਹ ਵੀ, ਉਹਨਾਂ ਲਈ ਵੀ ਮੁੱਲ ਨਹੀਂ ਹੈ।
ਹਾਂਜੀ ਹਾਂ। ਹਾਂਜੀ ਹਾਂਜੀ
ਇਸ ਕਰਕੇ ਇਹ ਬਹੁਤ ਬੇਸ਼ਕੀਮਤੀ ਕੰਮ ਤੁਸੀਂ ਕੀਤਾ ਜੀ।
ਹਾਂਜੀ ਹਾਂਜੀ
ਹੋ ਸਕਦਾ ਕੋਈ ਤੁਹਾਨੂੰ ਕਹਿ ਦੇਵੇ ਕਿ ਮਨਪ੍ਰੀਤ ਭੈਣ ਨੂੰ ਸੰਧੂਆਂ ਦੇ ਵਿੱਚ ਆ ਕੇ ਤੁਹਾਨੂੰ ਮਿਲ ਲਵੇ ਸਾਡਾ ਵੀਡੀਓ ਦੇਖ ਕੇ ਕਿ ਇਹ ਕਿਚਨ ਬਣਾਉਣੀ ਹੈ, ਰਸੋਈ ਬਣਵਾਉਣੀ ਹੈ, ਆਪਣੀ ਦਾਦੀ ਦੀ ਰਸੋਈ, ਆਪਣੀ ਨਾਨੀ ਦੀ ਰਸੋਈ, ਆਪਣੀ ਮਾਂ ਦੀ ਰਸੋਈ ਨੂੰ ਸਮਰਪਿਤ ਕਰਦੇ ਹੋਏ ਕੋਈ ਚੀਜ਼ਾਂ ਬਣਾਉਣੀ ਹੈ, ਤਾਂ ਬਣਾ ਦੋਗੇ ਜੀ?
ਹਾਂਜੀ। ਸਵਾਗਤ ਹੈ ਜੀ। ਹਾਂਜੀ ਹਾਂਜੀ ਹਾਂਜੀ।
ਪਹਿਲਾ ਆਰਡਰ ਤਾਂ ਮੇਰਾ ਕਿ ਮੈਂ ਜ਼ਰੂਰ ਬਣਾਉਣੀ ਹੈ।
ਠੀਕ ਹੈ ਜੀ।
ਮੈਂ ਚਾਹੁੰਦਾ ਕਿ ਮੇਰੇ ਘਰ ਦੇ ਵਿੱਚ ਇੱਕ ਕਾਰਨਰ ਮੇਰੀ ਮਾਂ ਨੂੰ ਸਮਰਪਿਤ ਐਦਾਂ ਦਾ ਹੋਣਾ ਚਾਹੀਦਾ ਹੈ।
ਠੀਕ, ਕੋਈ ਨਾ ਹੀ ਬਣਾ।
ਮੇਰੀ ਇੱਛਾ ਹੈ ਤਾਂ ਬਣਾਵਾਂਗੇ, ਤੁਹਾਡੀ ਕਲਾ ਦਾ ਇਸਤੇਮਾਲ ਕਰਾਂਗੇ ਜੀ।
ਠੀਕ ਹੈ ਜੀ।
ਔਰ ਕਿੱਦਾਂ ਦਾ ਲੱਗਿਆ ਵੀਡੀਓ, ਕਿੱਦਾਂ ਦੀ ਲੱਗੀ ਗੱਲਬਾਤ ਤੇ ਕਿੱਦਾਂ ਦਾ ਲੱਗਿਆ ਇਹਨਾਂ ਦਾ art, ਜਰੂਰ ਕਮੈਂਟ ਕਰਿਓ। ਹਜੇ ਗੱਲਬਾਤ ਬਾਕੀ ਹੈ, ਇੱਕ ਕੰਮ ਇਹਨਾਂ ਦਾ ਹੋਰ ਦਿਖਾਉਂਦੇ ਆ। ਆ ਇੱਕ ਪੱਕਾ ਕਮਰਾ ਸੀਗਾ, ਫਰਸ਼ ਟੁੱਟ ਗਿਆ ਸੀ ਉਹਦਾ, ਤੇ ਇਹਨਾਂ ਨੇ ਇਹਨੂੰ ਲਿਪਤਾ। ਦੇਖੋ, ਲੋਕ ਕੱਚੇ ਫਰਸ਼ ਨੂੰ ਪੱਕਾ ਬਣਾਉਂਦੇ ਆ, ਇਹਨਾਂ ਨੇ ਪੱਕੇ ਫਰਸ਼ ਨੂੰ ਕੱਚਾ ਕਰ ਦਿੱਤਾ। ਆਹ ਕੀ ਆਈਡੀਆ ਬਣਿਆ, ਮੈਂ ਸਮਝਿਆ ਨਹੀਂ ਗੱਲ।
ਇਹ ਇਹ ਵੀਰ ਜੀ, ਇਹ ਪਤਾ ਕੀ ਗੱਲ ਸੀਗੀ ਵੀ ਇਹ ਫਰਸ਼ ਜਮਾਂ ਹੀ ਟੁੱਟਿਆ ਹੋਇਆ ਸੀਗਾ।
ਇਹ ਪੱਕਾ ਫਰਸ਼ ਸੀ, ਤੁਸੀਂ ਇਹਨੂੰ ਕੱਚਾ ਕਰ ਦਿੱਤਾ। ਜੀ ਜੀ।
ਘਰ ਦੇ ਕਹਿੰਦੇ ਫਰਸ਼ ਲਵਾਉਣਾ ਨਹੀਂ।
ਹੂੰ
ਮੈਂ ਕਿਹਾ ਵੀ ਫਰਸ਼ ਲਵਾਓ, ਮੈਂ ਕਹਿੰਦੀ ਰਹਿੰਦੀ ਸੀ ਇਹਨਾਂ ਨੂੰ, ਮੈਂ ਕਿਹਾ ਪੋਚਾ ਲੱਗ ਜਾਂਦਾ, ਵਧੀਆ ਲੱਗਦਾ।
ਹੂੰ
ਕਹਿੰਦੇ ਫਰਸ਼ ਲਵਾਉਣਾ ਨਹੀਂ, ਕੋਈ ਵੇਸਟ ਆ, ਇਹਨੂੰ ਕੀ ਕਰਨਾ ਆਪਾਂ ਨੇ। ਮੈਂ ਕਿਹਾ ਮੈਂ ਫਿਰ ਕੰਧਾਂ ਵੀ ਵੀਰੇ ਜਮੀ ਬੇਕਾਰ ਸੀਗੀਆਂ, ਪੇਪੜੀਆਂ ਉਤਰੀਆਂ ਹੋਈਆਂ ਤੀਆਂ ਕੰਧਾਂ ਤੇ ਵੀ ਮਿੱਟੀ ਦਾ ਸਾਰਾ ਦੇਖੋ ਸਾਫ਼ ਕਰ।
ਹੂੰ। ਅੱਛਾ, ਆ ਕੰਧਾਂ ਤੇ ਵੀ ਤੁਸੀਂ ਲਿਪਿਆ?
ਹਾਂਜੀ, ਸਾਰਾ ਮੈਂ ਮਿੱਟੀ ਨਾਲ ਕੀਤਾ ਹੋਇਆ।
ਆ ਦੇਖੋ, ਮੋਬਾਈਲ ਔਨ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰਦੇ, ਇੱਥੇ ਕਮਰੇ 'ਚ ਲਾਈਟ ਨਹੀਂ ਹੈਗੀ।
ਲਾਈਟ ਨਹੀਂ ਹੈ।
ਆ ਲਿਪ ਕੇ ਬਣਾਇਆ ਜੀ ਇਹਨਾਂ ਨੇ। ਕੰਧਾਂ ਵੀ ਤੁਸੀਂ ਲਿਪਤੀਆਂ?
ਹਾਂਜੀ, ਪੱਕੀਆਂ ਸੀਗੀਆਂ ਇਹ।
ਅੱਛਾ, ਪੱਕੀਆਂ ਦੇ ਉੱਤੇ ਕੱਚਾ ਪਲਸਤਰ ਕਰਤਾ।
ਹਾਂਜੀ, ਕੱਚਾ ਪਲਸਤਰ ਕਰ ਦਿੱਤਾ।
ਆ ਵੀ ਆਈਡੀਆ ਵਧੀਆ ਵੀ ਕੱਚੀ ਜਿਹੜੀ ਕੰਧ ਨੂੰ ਉਸ ਨੂੰ ਲਿਪ ਦੋ, ਮਿੱਟੀ ਦੇ ਨਾਲੇ ਲਿਪ ਦੋ, ਨਾਲੇ ਖਰਚਾ ਘੱਟ, ਨਾਲੇ ਪੁਰਾਣੀ ਦਿੱਖ ਆ ਗਈ।
ਹਾਂਜੀ ਹਾਂ। ਜਿਹੜੇ ਪੇਪੜੀਆਂ ਉਤਰੀਆਂ ਵੀਰੇ ਉਹ ਵੀ ਭਰ ਗਈਆਂ ਤੇ ਨਾਲੇ ਵਧੀਆ ਐਨ ਵਧੀਆ ਬਣ ਗਈ।
ਹੂੰ। ਤੂੜੀ ਰਲਾਈ ਸੀ ਇਹਦੇ 'ਚ?
ਕੁਛ ਨਹੀਂ, ਸਿਰਫ ਮਿੱਟੀ ਓ।
ਸਿੱਧੀ ਉਹ ਮਿੱਟੀ ਕਰਤੀ।
ਹਾਂਜੀ, ਸਿੱਧੀ ਓ ਮਿੱਟੀ ਕਰਕੇ, ਮਤਲਬ ਕੋਈ ਦੇਖ ਲਓ ਕੁਛ ਨਹੀਂ, ਤੇੜ ਨਹੀਂ ਆਈ, ਕੁਛ ਨਹੀਂ ਕਰਿਆ ਹੈ ਤੇ ਪਰ ਦੇਖ ਲਓ ਐਨ ਸਾਫ਼ ਪਈਆਂ ਨੇ।
ਵਾਹ ਜੀ ਵਾਹ। ਮੈਂ ਕਹਿੰਦਾ ਜੇ ਘਰ ਦੇ ਵਿੱਚ ਇਸ ਤਰ੍ਹਾਂ ਦੀ ਕੰਧ ਵੀ ਤਿਆਰ ਕੀਤੀ ਜਾ ਸਕਦੀ, ਕਮਰੇ 'ਚ ਪੂਰੀ ਠੰਡਕ ਹੈਗੀ ਹੈ।
ਹਾਂਜੀ, ਠੰਡਕ ਹੈਗੀ ਆ।
ਹਾਂ,
ਹਾਂਜੀ, ਹੋਰ ਤੇ ਆਹ ਫਰਸ਼ ਤਾਂ ਜਮੀ ਤੋੜਤਾ ਸੀਗਾ।
ਤਾਂ ਇਹ ਟੁੱਟਿਆ ਫਰਸ਼ ਤੁਸੀਂ ਇਹਨੂੰ ਤਿਆਰ ਕਰਤਾ ਜੀ ਤੁਸੀਂ।
ਹਾਂਜੀ
ਵਾਹ, ਆਹ ਦੇਖੋ ਜੀ, ਬੜਾ ਸੂਦਿੰਗ ਜਿਹਾ ਇਫੈਕਟ ਹੈ।
ਹਾਂਜੀ।
ਔਰ ਪੱਕੇ ਫਰਸ਼ ਦੇ ਉੱਤੇ ਟਾਈਲਾਂ ਲਾਉਣ ਦੀ ਬਜਾਏ ਮਿੱਟੀ ਦਾ ਕੰਮ ਵੀ ਜੇਕਰ ਤੁਸੀਂ ਕਰਵਾਉਣਾ ਚਾਹੁੰਦੇ ਹੋ ਤਾਂ ਭੈਣ ਦੇ ਨਾਲ ਸੰਪਰਕ ਕਰ ਸਕਦੇ ਹੋ। ਮੇਰਾ ਆਈਡੀਆ ਹੈ ਕਿ ਇਸ ਤਰ੍ਹਾਂ ਦੇ ਕਲਾਕਾਰ ਪਰਸਨੈਲਿਟੀ ਨੂੰ, ਐਸੀ ਸ਼ਖਸੀਅਤ ਨੂੰ ਮੌਕਾ ਜ਼ਰੂਰ ਦੇਣਾ ਚਾਹੀਦਾ ਹੈ ਔਰ ਇਹਨਾਂ ਦੇ ਤੁਹਾਡੇ art ਦਾ ਫਾਇਦਾ ਲੈਣਾ ਜੀ ਅਸੀਂ।
ਪਤਾ ਕਿਆ ਗੱਲ ਵੀਰੇ? ਠੀਕ ਹੈ ਜੀ।
ਹੂੰ
ਮੇਰੀ ਆਦਤ ਆ ਵੀਰੇ, ਮੈਂ ਕਿਸੇ ਕੋਲ ਖੜਦੀ ਨਹੀਂ ਹੈਗੀ ਬਾਹਰ।
ਜੀ,
ਬਿਲਕੁਲ ਮੈਂ ਦੇਖਣਾ ਨਹੀਂ ਖੜ ਕੇ ਕੌਣ ਕੀ ਕਰਦਾ, ਕੌਣ ਨਹੀਂ ਕੀ ਕਰਦਾ, ਹਨਾ।
ਤਾਂ ਹੀ ਆਹ ਕੰਮ ਕਰ ਰਹੇ ਤੁਸੀਂ।
ਹਾਂ, ਮੇਰੇ ਗੁਆਂਢੀਆਂ ਨੂੰ ਵੀ ਨਹੀਂ ਪਤਾ ਮੈਂ ਰਸੋਈ ਬਣਾਈ ਆ।
ਅੱਛਾ।
ਹਾਂ।
ਅੱਜ ਤਾਂ ਸਾਰੀ ਦੁਨੀਆ ਨੂੰ ਪਤਾ ਲੱਗ ਜਾਣਾ।
ਅੱਜ ਲੱਗ ਜੂ ਪਤਾ।
ਲੱਖਾਂ ਲੋਕਾਂ ਨੇ ਦੇਖਣਾ ਭੈਣ ਇਸ ਵੀਡੀਓ ਨੂੰ, ਲੱਖਾਂ ਲੋਕਾਂ ਨੇ।
ਮੈਂ ਕਹਿੰਦੀ ਦੇਖੇ ਵੀਰੇ।
ਹਾਂ, ਔਰ ਇਹ ਵਾਇਰਲ ਵੀਡੀਓ ਹੈ ਤੁਹਾਡਾ। ਹਾਂ।
ਕੋਈ ਘਰੇ ਆਉਂਦਾ ਮੇਰੇ, ਗਾਹਾਂ ਤਾਂ ਕੋਈ ਕੁੱਤਾ ਸਾਡਾ ਆਉਣ ਨਹੀਂ ਦਿੰਦਾ ਹੈਗਾ, ਬਾਹਰ ਤੇ ਗੱਲ ਕਰ ਲੈਂਦੇ ਆ ਹਨਾ।
ਜੀ। ਜੀ।
ਕਿਸੇ ਨੂੰ ਇਹ ਨਹੀਂ ਪਤਾ ਵੀ ਅੰਦਰ ਬੈਠੀ ਕੀ ਕਰਦੀ ਹੈ, ਪਰ ਮੈਨੂੰ ਇਹ ਸਾਰੇ ਕਹਿੰਦੇ ਵੀ ਅੰਦਰ ਤੋਂ ਬਾਹਰ ਨਹੀਂ ਨਿਕਲਦੀ। ਪਰ ਕਿਸੇ ਨੂੰ ਇਹ ਨਹੀਂ ਪਤਾ ਮੈਂ ਅੰਦਰ ਕਰਦੀ ਕੀ ਆ ਵੀਰੇ।
ਆ ਬਾਕੀ ਘਰ ਵੀ ਦਿਖਾ ਦਈਏ ਤੁਹਾਡਾ ਜੀ। ਹਾਂ।
ਹਾਂਜੀ।
ਆ ਦੇਖੋ ਕਾਰਨਰ ਜੀ, ਆ ਖੁੰਝਾ ਜੀ, ਆਹ ਤਾਂ ਗੀਜ਼ਰ ਲੱਗਦਾ ਜਿਹੜਾ ਦੇਸੀ ਗੀਜ਼ਰ ਹੁੰਦਾ ਹੈ ਜੀ।
ਇਹ ਗੀਜ਼ਰ ਵੀਰੇ ਖਰਾਬ ਹੋ ਗਿਆ ਸੀਗਾ ਸਾਡਾ।
ਅੱਛਾ।
ਮੈਂ ਕਿਹਾ ਕਾਹਨੂੰ ਵੇਚਣਾ ਕਬਾੜੀ ਵਿੱਚ, ਆਪਾਂ ਇਹਨੂੰ ਵੀ ਪੌਦਾ ਹੀ ਲਾ ਲੈਂਦੇ ਹਾਂ ਇਹਦੇ ਵਿੱਚ।
ਇਹ ਚ ਗੀਜ਼ਰ ਚ ਵੀ ਪੌਦਾ ਲਗਾਤਾ ਜੀ।
ਹਾਂਜੀ।
ਇਹ ਬੋਤਲਾਂ ਵੀ ਬੜੀਆਂ ਵਧੀਆ ਬਣਾਤੀਆਂ ਤੁਸੀਂ, ਹੈ?
ਹਾਂਜੀ, ਕਟਿੰਗ ਕਰਕੇ
ਆ ਕੱਲੀ ਕੱਲੀ ਬੋਤਲ ਦੇ ਵਿੱਚ ਕਟਿੰਗ ਕਰਕੇ ਤੁਸੀਂ ਮਨੀ ਪਲਾਂਟ ਲਗਾਤਾ।
ਵੀਰੇ ਮੈਂ ਸਟਾਰਟ ਕੀਤਾ ਹੋਇਆ ਕੰਮ।
ਅੱਛਾ, ਇੱਥੇ ਕੀ ਆਈਡੀਆ ਹੁਣ?
ਇੱਥੇ ਵੀ ਕੁਝ ਬਣਾਉਣਾ ਹੈ, ਬੋਤਲਾਂ ਕਟਿੰਗ ਕਰ ਕਰਕੇ ਨਾ ਇੱਥੇ ਲਾਵਾਂਗੇ, ਵਧੀਆ ਲਾਵਾਂਗੇ। ਹਾਂਜੀ।
ਵਾਸ਼ਿੰਗ ਮਸ਼ੀਨ ਵੀ ਛੱਡੀ ਨਹੀਂ ਫਿਰ ਤੁਸੀਂ, ਹੈ?
ਨਾ ਜੀ।
ਵਾਸ਼ਿੰਗ ਮਸ਼ੀਨ ਵੀ, ਪੁਰਾਣੀ ਵਾਸ਼ਿੰਗ ਮਸ਼ੀਨ ਆ ਬਦਲਤੀ ਸਾਰੀ?
ਇਹ ਪੁਰਾਣੀ ਪਈ ਸੀਗੀ ਘਰੇ, ਦੂਜੀ ਲਿਆਂਦੀ ਸੀ ਅਸੀਂ।
ਅੱਛਾ।
ਇਹ ਕਹਿੰਦੇ ਸੀ ਕਬਾੜੀਏ ਨੇ ਵੇਚਦੇ, ਮੈਂ ਕਿਹਾ ਨਹੀਂ, ਕਬਾੜੀਏ ਨੇ 2-300 ਰੁਪਏ ਦੇਣਾ ਸਾਰੇ ਇਹਦਾ।
ਹਾਂ।
ਕੁਝ ਮਿਲਣਾ ਵੀ ਨਹੀਂ, ਨਾਲੇ ਪੌਦੇ ਲੱਗਣਗੇ, ਨਾਲੇ ਵਧੀਆ ਲੱਗੂਗਾ ਲੱਗਿਆ ਹੋਇਆ ਘਰ ਵਿੱਚ, ਹੈ ਨਾ।
ਵਾਹ, ਕਮਾਲ ਦੀ ਗੱਲ ਹੈ, ਤੁਸੀਂ ਬੜਾ ਵਧੀਆ ਸਿਸਟਮ ਬਣਾਤਾ। ਤੇ ਇੱਧਰ ਇੱਕ ਟਾਇਰ ਵੀ ਦਿਖਾਉਂਦੇ ਆ। ਆਹ ਦੇਖੋ ਜੀ, ਇੱਕ ਟਾਇਰ ਹੈਗਾ। ਆਹ ਟਾਇਰ ਦੇ ਉੱਤੇ ਕਿੰਨੇ ਵਧੀਆ ਤਰੀਕੇ ਨਾਲ ਇਹਨਾਂ ਨੇ ਪਲਾਂਟਸ ਲਗਾ ਦਿੱਤੇ। ਥੱਲੇ ਬੰਦ ਕੀਤਾ ਹੋਇਆ ਟਾਇਰ ਇਹ?
ਨਹੀਂ ਜੀ ਵੀਰੇ, ਥੱਲੇ ਥੈਲਾ ਵਿਛਾਤਾ ਸੀਗਾ ਨੀਚੇ।
ਇਹਦੇ ਥੱਲੇ ਕੀ ਹੈ? ਥੈਲਾ?
ਥੈਲਾ ਵਿਛਾ ਕੇ ਨਾ ਉੱਤੇ ਮਿੱਟੀ ਪਾਤੀ।
ਥੈਲਾ ਵਿਛਾ ਕੇ ਟਾਇਰ ਦੇ ਉੱਤੇ ਮਿੱਟੀ ਪਾਤੀ ਤੁਸੀਂ?
ਮਿੱਟੀ ਪਾਤੀ ਉੱਪਰ, ਤੇ ਉੱਪਰ ਮਿੱਟੀ ਪਾ ਕੇ ਤੇ ਮਨੀ ਪਲਾਂਟ ਲਾਤਾ ਮੈਂ।
ਮਨੀ ਪਲਾਂਟ।
ਇਹ ਆਹ ਕੁਰਸੀ ਵੀ ਟੁੱਟੀ ਹੋਈ ਸੀਗੀ ਸਾਡੀ।
ਅੱਛਾ, ਕੁਰਸੀ ਵੀ ਟੁੱਟੀ, ਕੁਰਸੀ ਵੀ ਇਸਤੇਮਾਲ ਹੋ ਗਈ।
ਹਾਂ, ਉਹ ਵੀ ਇਸਤੇਮਾਲ ਹੋ ਗਈ, ਇਹ ਵੀ ਨਹੀਂ ਸੁੱਟੀ ਹੈਗੀ ਆਪਾਂ ਨੇ।
ਬਹੁਤ ਵਧੀਆ ਜੀ। ਆ ਮਨੀ ਪਲਾਂਟ, ਸਾਰੇ ਪਾਸੇ ਮਨੀ ਪਲਾਂਟ ਤੁਹਾਡਾ ਫੇਵਰੇਟ ਪਲਾਂਟ ਹੈਗਾ ਜੀ।
ਦੇਖੋ ਵੀਰੇ, ਆਹ ਦਿਖਾਉਂਦੀ ਤੁਹਾਨੂੰ। ਇਹ ਆਹ ਦੇਖੋ, ਇੱਥੇ ਨਾ ਕਿੱਲ ਸੀਗੀ ਇੱਕ, ਹਨਾ?
ਜੀ।
ਤੇ ਆਹ ਆਪਾਂ ਨੇ ਲੱਕੜ ਦਾ ਤੇ ਇਹ ਵੀ ਮਿੱਟੀ ਨਾਲ ਫਿੱਟ ਕਰਕੇ ਤੇ ਆਪਾਂ ਨੇ ਆਹ ਕੱਪ ਟੰਗ ਤੇ ਇਹਦੇ ਪਰ। ਇਹ ਵੀ ਆਪਣਾ ਦੇਸੀ ਉਹੀ ਹੈ ਜੀ।
ਆਹ ਕੱਪ। ਦੇਖੋ ਜੀ, ਵੱਡੇ ਤੋਂ ਵੱਡਾ ਇੰਟੀਰੀਅਰ ਡਿਜ਼ਾਈਨਰ ਵੀ ਇਸ ਭੈਣ ਦੇ art ਦਾ ਮੁਕਾਬਲਾ ਨਹੀਂ ਕਰ ਸਕਦਾ ਜੀ। ਕਿੰਨੀ ਸੋਹਣੀ ਇਹਨਾਂ ਨੇ ਰਸੋਈ ਬਣਾਈ ਹੈ ਜੀ ਔਰ ਕਿੰਨਾ ਵਧੀਆ ਇਹਨਾਂ ਨੇ, ਦੇਖੋ, ਪੱਕਾ ਫਰਸ਼ ਸੀਗਾ ਕਮਰੇ ਦਾ, ਉਸ ਨੂੰ ਜਿਹੜਾ ਹੈ ਇਸਤੇਮਾਲ ਕਰਨ ਦੇ ਲਈ ਕੱਚਾ ਲਿਪ ਦਿੱਤਾ, ਕੰਧਾਂ ਨੂੰ ਲਿਪ ਦਿੱਤਾ ਕੱਚੀ ਮਿੱਟੀ ਦੇ ਨਾਲ, ਕੰਧਾਂ ਨੂੰ ਲਿਪ ਦਿੱਤਾ ਮਿੱਟੀ ਦੇ ਨਾਲ ਤੇ ਕੰਧਾਂ ਵੀ ਜਿਹੜੀਆਂ ਲਿਪ ਕੇ ਬੜੀਆਂ ਸੋਹਣੀਆਂ ਸੂਦਿੰਗ ਬਣਾ ਦਿੱਤੀਆਂ। ਟਾਇਰ ਤੱਕ ਦਾ ਇਸਤੇਮਾਲ ਕੀਤਾ, ਉਸ ਦੇ ਵਿੱਚ ਮਨੀ ਪਲਾਂਟ ਲਗਾਇਆ, ਵਾਸ਼ਿੰਗ ਮਸ਼ੀਨ ਟੁੱਟੀ ਹੋਈ, ਉਸ ਦੇ ਵਿੱਚ ਪਲਾਂਟਸ ਲਗਾਏ ਆ। ਇਸ ਤਰ੍ਹਾਂ ਦੀ ਕਲਾਕਾਰੀ ਕਿਆ ਕਹਿਣੇ ਜੀ, ਬਹੁਤ ਚੰਗਾ ਲੱਗਿਆ ਮੈਨੂੰ ਨਿੱਜੀ ਤੌਰ ਤੇ ਇੱਥੇ ਆ ਕੇ। ਅੱਜ ਦਾ ਦਿਨ ਸਫਲਾ ਹੋ ਗਿਆ, ਬਹੁਤ ਹੀ ਵਧੀਆ ਲੱਗਿਆ ਤੇ ਮੈਂ ਜ਼ਰੂਰ ਚਾਹਾਂਗਾ ਕਿ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋ। ਇਸ ਕਿਚਨ ਨੂੰ ਬਣਾਉਣ ਲਈ ਤੁਹਾਡਾ ਸਮਾਂ ਕਿੰਨਾ ਲੱਗਿਆ?
ਇਹਨੂੰ ਤਾਂ ਵੀਰੇ ਮੈਂ ਹੌਲੀ ਹੌਲੀ ਕਰਦੀ ਰਹੀ, ਕਿਉਂ ਮੈਨੂੰ ਬਣਨੇ ਨੂੰ ਤਾਂ ਇਹ ਵੀਰੇ 2 ਮਹੀਨੇ 'ਚ ਬਣ ਜਵੇ, ਪਰ ਮੈਂ ਇਹਦੇ ਪਰ 6 ਮਹੀਨੇ ਲਾਤੇ। ਕਦੇ ਮੈਂ ਕੁਝ ਬਣਾ ਲਿਆ, ਮਤਲਬ ਜਦੋਂ ਨਹੀਂ ਦਿਲ ਲੱਗੇ ਅੰਦਰ ਉੱਠ ਕੇ ਆ ਗਈ, ਕਦੇ ਕੁਛ ਲੱਗ ਗਈ ਦੀ ਬਣਾਉਣ, ਮਤਲਬ ਆਹ ਫੋਨ ਦੇ ਸੀਗੇ ਆਹ ਡੱਬੇ ਬਕਸੇ ਉੱਪਰ।
ਆ ਫੋਨ ਦੇ ਡੱਬੇ ਸੀਗੇ?
ਹਾਂਜੀ, ਫੋਨ ਦੇ। ਤੇ ਇਹ ਵੀ ਮੈਂ ਕਿਹਾ ਸਿੱਟਣੇ ਨਹੀਂ ਹੈਗੇ, ਬੱਚੇ ਕਹਿੰਦੇ ਜਾਲ ਦਿੰਨੇ ਆ, ਮੈਂ ਕਿਹਾ ਨਹੀਂ ਜਾਲਣੇ।
ਜੀ।
ਮੈਂ ਕਿਹਾ ਇਹ ਵੀ ਆਪਾਂ ਇਸਤੇਮਾਲ ਚ ਲੈ ਲੈਂਦੇ ਆ ਹਨਾ, ਇਹ ਵੀ ਮੈਂ ਕਿਹਾ ਫਿੱਟ। ਨਿਆਣੇ ਕਹਿੰਦੇ ਤੂੰ ਤਾਂ ਮੰਮੀ ਹਰ ਇੱਕ ਚੀਜ਼ ਦੇਖਦੀ ਮਿੱਟੀ 'ਚ ਫਿੱਟ ਕਰ ਦਿੰਦੀ ਆ। ਮੈਂ ਕਿਹਾ ਆਪਾਂ ਨੇ ਸਿੱਟਣਾ ਹੀ ਨਹੀਂ ਹੈਗਾ, ਇਹਨੂੰ ਇਸਤੇਮਾਲ ਕਰ ਲੈਂਦੇ ਹਾਂ, ਨਾਲੇ ਵਧੀਆ ਲੱਗੂਗਾ ਹਨਾ, ਕਰਿਆ ਹੋਇਆ ਕੰਮ ਆਪਣਾ। ਤੇ ਬਣਨੇ ਤਾਂ ਵੀਰੇ ਇਹ 2 ਮਹੀਨੇ 'ਚ ਬਣ ਜਾਵੇ, 6 ਮਹੀਨੇ ਲਾਤੇ ਪਰ ਮੈਂ ਇਹਦੇ ਪਰ। ਮੈਂ ਹੌਲੀ ਹੌਲੀ, ਮਤਲਬ ਬਿਲਕੁਲ ਹੌਲੀ ਹੌਲੀ ਕੰਮ ਕੀਤਾ ਇਹਦੇ ਪਰ, ਬਿਲਕੁਲ ਹੌਲੀ ਹੌਲੀ ਕੰਮ।
ਇੱਕ ਗੱਲ ਦੱਸਿਓ, ਤੁਸੀਂ ਕਿਹਾ ਘਰ ਦੇ ਬੱਚੇ ਜਿਹੜੇ ਤੁਹਾਨੂੰ ਇਸ ਤਰ੍ਹਾਂ ਕਹਿੰਦੇ ਆ ਕਿ ਘਰ ਦੇ ਵਿੱਚੋਂ ਤੁਹਾਨੂੰ ਹੱਲਾਸ਼ੇਰੀ ਮਿਲਦੀ ਹੈ ਜਾਂ ਘਰ ਦੇ ਵਿੱਚ ਕਈ ਵਾਰੀ ਕੋਈ ਮਜ਼ਾਕ ਵੀ ਉਡਾਉਂਦਾ ਵੀ ਆ ਮੰਮੀ ਕੀ ਕਰੀ ਜਾ ਰਹੀ ਹੈ ਜਾਂ ਭੈਣ ਕੀ ਕਰੀ ਜਾ ਰਹੀ ਹੈ, ਮੇਰੀ ਵਾਈਫ ਕੀ ਕਰੀ ਜਾ ਰਹੀ ਹੈ, ਇਸ ਤਰ੍ਹਾਂ ਦੀ ਕੋਈ ਗੱਲ ਵੀ ਹੁੰਦੀ ਹੈ? ਕੀ ਕਹਿੰਦੇ ਤੁਸੀਂ ਇਸ ਦੇ ਵਿੱਚ?
ਨਹੀਂ, ਮਜ਼ਾਕ ਤਾਂ ਮੇਰੇ ਬੱਚੇ ਉਡਾਉਂਦੇ ਸੀਗੇ, ਕਹਿੰਦੇ ਮੰਮੀ ਬਸ ਤੂੰ ਉਮੀਓ ਕਰੀ ਜਾਂਦੀ ਹੈ ਹਨਾ। ਮੈਂ ਕਿਹਾ ਨਹੀਂ, ਤੁਹਾਨੂੰ ਬਣੀ ਹੋਈ ਚੀਜ਼ ਦਿਖਾਉਂਗੀ ਪਹਿਲਾਂ, ਮੈਂ ਸਿੱਟਣੀ ਨਹੀਂ ਹੈਗੀ। ਜਦ ਬਣ ਜਾਂਦੇ ਆ, ਫਿਰ ਕਹਿੰਦੇ ਆ ਤਾਂ ਤੂੰ ਕੁਛ ਹੋਰ ਹੀ ਬਣਾਤਾ ਮੰਮੀ, ਕੀ ਬਣਾਈ ਜਾਂਦੀ ਹੈ ਬਾਹਰ ਬੈਠੀ। ਕਹਿੰਦੀ ਤੂੰ ਬਾਹਰ ਖੜ ਜਾ ਕਰ ਜਨਾਨੀ ਕੋ। ਮੈਂ ਕਿਹਾ ਮੈਂ ਖੜਨਾ ਹੀ ਨਹੀਂ ਕਿਸੇ ਕੋਲ ਵੀ। ਮੈਂ ਕਿਹਾ ਮੇਰਾ ਮਨ ਹੀ ਨਹੀਂ ਕਰਦਾ ਕਿਸੇ ਕੋਲ ਖੜਨੇ ਨੂੰ।
ਹਾਂ, ਨਹੀਂ, ਸਮੇਂ ਦਾ ਸਹੀ ਇਸਤੇਮਾਲ ਕਰਨਾ ਚਾਹੀਦਾ।
ਮੈਂ ਕਿਹਾ ਮੈਂ ਖੜੂੰਗੀ, ਚਾਰ ਸੁਣੂੰਗੀ, ਚਾਰ ਕਰੂੰਗੀ ਹਨਾ। ਵੀ ਇਹਦੇ ਨਾਲੋਂ ਆਪਣਾ ਦਿਮਾਗ ਨੂੰ ਕਿਧਰੇ ਹੋਰ ਪਾਸੇ ਲਾ ਲਓ, ਜਾਂ ਧਾਰਮਿਕ ਪਾਸੇ ਲਾ ਲਓ, ਜਾਂ ਕਿਧਰੇ ਕੁਝ ਵਰਤਣ ਵਾਸਤੇ ਲਾ ਲਓ ਕਿਧਰੇ। ਮੈਂ ਕਿਹਾ ਮੈਂ ਨਾ ਖੜਨਾ ਹੈ, ਨਾ ਮੈਂ ਕਿਸੇ ਦੀ ਗੱਲ ਕਰਨੀ ਆ, ਇਹਦੇ ਨਾਲ ਪਾਠ ਕਰੋ ਤੇ ਆਪਣਾ ਪਰਮਾਤਮਾ ਦਾ ਨਾਮ ਲਓ ਤੇ ਆਹ ਕੰਮ ਕਰੋ ਅੰਦਰ ਬੈਠ।
ਨਾਲ ਨਾਲ ਨਾਮ ਜਪੀ ਚੱਲੋ, ਨਾਲ ਦੀ ਨਾਲ ਕੰਮ ਕਰੀ ਚੱਲੋ।
ਹਾਂਜੀ, ਮੇਰੀ ਆਦਤ ਆ ਵੀਰ, ਮੈਂ ਨਾਲ ਦੀ ਨਾਲ ਮੂੰਹ 'ਚ ਪਾਠ ਕਰੀ ਜਾਂਦੀ ਤੀ। ਮੈਂ ਮਤਲਬ ਕਰਨਾ ਕੁਝ ਚਾਹੁੰਦੀ ਹੁੰਦੀ ਤੀ, ਉਹ ਤੇ ਵਧੀਆ ਚੀਜ਼ ਹੋਰ ਬਣ ਜਾਂਦੀ ਹੈ। ਮੈਂ ਕਿਹਾ ਮੇਰੇ ਮੂੰਹ 'ਚ ਪਾਠ ਨਿਕਲਦਾ, ਚੀਜ਼ ਵਧੀਆ ਬਣ ਜਾਂਦੀ ਹੈ।
ਕਮਾਲ। ਕਿੱਥੇ ਤੱਕ ਪੜ੍ਹੇ ਹੋਏ ਤੁਸੀਂ?
ਮੈਂ 10 ਕਰੀ ਹੈ ਬਈ।
10 ਕਰੀ ਹੈ ਤੁਸੀਂ। ਪਿਓਕੇ ਕਿੱਥੇ ਤੁਹਾਡੇ?
ਮਕੜੋਨੇ ਜੀ।
ਮਕੜੌਨਾ ਕਿੱਥੇ ਹੈ ਇੱਥੋਂ ਚਮਕੌਰ ਸਾਹਿਬ ਤੋਂ?
ਪਿੱਪਲ ਮਾਜਰੇ ਦੇ ਨਾਲ।
ਨਾਲ ਹੀ, ਨੇੜੇ ਹੀ ਹੈ ਜੀ। ਤੁਸੀਂ ਆਹ ਤੁਹਾਡਾ ਵੀਡੀਓ ਤੁਹਾਡੇ ਰਿਸ਼ਤੇਦਾਰਾਂ ਨੇ, ਸਕੇ ਸੰਬੰਧੀਆਂ ਨੇ, ਤੁਹਾਡੇ ਭੈਣ ਭਰਾਵਾਂ ਨੇ ਤੇ ਤੁਹਾਡੇ ਸਹੁਰੇ ਘਰ, ਪੇਕੇ ਘਰ ਸਭ ਨੇ ਦੇਖਣਾ ਹੈ।
ਹਾਂਜੀ, ਕੋਲੇ ਹੈ ਜੀ।
ਕਿੱਦਾਂ ਦਾ ਲੱਗਿਆ ਤੁਹਾਨੂੰ ਸਾਡਾ ਚੈਨਲ, ਕਿੱਦਾਂ ਦਾ ਲੱਗਦਾ ਹੈ?
ਬਹੁਤ ਵਧੀਆ ਵੀਰ ਜੀ, ਮੈਂ ਤੁਹਾਡੀਆਂ ਵੀਡੀਓ ਨਾ ਇੰਨੀਆਂ ਦੇਖਦੀ ਆ, ਹਰ ਇੱਕ ਵੀਡੀਓ ਮੈਨੂੰ ਬਹੁਤ ਵਧੀਆ ਲੱਗਦੀ। ਤੁਸੀਂ ਨਰੇਗਾ ਵਾਲੀ ਪਾਈ, ਉਹ ਵੀ ਬੇਬੇ ਨਛੱਤਰ ਕੌਰ ਦੇਖੋ, ਉਹ ਜਿਹੜੇ ਗੁੜ ਵੇਚਦੇ ਆ ਬਾਪੂ ਜੀ ਹਨਾ ਤੁਸੀਂ ਉਹਨਾਂ ਕੋਲ ਗਏ, ਉਹਨਾਂ ਦੀ ਵੀਡੀਓ ਮੈਨੂੰ ਬਹੁਤ ਵਧੀਆ ਲੱਗੀ।
ਜੀ,
ਸਾਰੀਆਂ ਵੀਡੀਓ ਮਤਲਬ ਟੋਟਲ ਵਧੀਆ ਸੀਗੀਆਂ। ਤੇ ਤਾਂ ਮੈਂ ਤੁਹਾਨੂੰ ਮੈਸੇਜ ਕੀਤਾ, ਮੈਂ ਕਿਹਾ ਵੀਰ ਜੀ ਆਪਣਾ ਨੰਬਰ ਭੇਜਿਓ ਮੈਨੂੰ ਇੱਧਰ ਨੂੰ।
ਲਓ ਜੀ, ਆਹ ਤੁਹਾਡਾ ਵੀਡੀਓ ਬੜਾ ਵਾਇਰਲ ਵੀਡੀਓ ਹੈ, ਬਹੁਤ ਸੋਹਣਾ ਲੱਗਿਆ ਤੁਹਾਡੇ ਕੋਲ ਆ ਕੇ, ਤੁਹਾਡਾ ਸਾਰਾ art ਦੇਖ ਕੇ।
ਮੈਂ ਆਪਣਾ ਚੈਨਲ ਬਣਾਇਆ ਹੈ ਵੀਰੇ YouTube ਤੇ ਇਹ।
ਜੀ।
ਮਤਲਬ ਜੋ ਵੀ ਮੈਂ ਚੀਜ਼ ਬਣਾਉਂਦੀ ਆ, ਮਤਲਬ ਮੈਂ ਪਾ ਦਿੰਦੀ ਸੀਗੀ ਇਹਦੇ ਤੇ। ਬੱਚੇ ਕੁੜੀਆਂ ਕਹਿੰਦੀਆਂ ਰਹਿਣ ਦੇ ਮੰਮੀ, ਜਲੂਸ ਕੱਢਦੀ ਆ ਤੂੰ ਸਾਡਾ ਹਨਾ।
ਜੀ।
ਮੈਂ ਕਿਹਾ ਨਹੀਂ ਪੁੱਤ, ਜਲੂਸ ਦੀ ਕੋਈ ਗੱਲ ਨਹੀਂ ਹੈਗੀ, ਇਹ ਕਿਹੜੀ ਮੈਂ ਕੋਈ ਮਾੜਾ ਕੰਮ ਕਰਦੀ ਆ ਜਾਂ ਮੈਂ ਕੋਈ ਗਲਤ ਕੰਮ ਕਰਦੀ ਆ ਜਾਂ ਨੱਚਦੀ ਆ ਜਾਂ ਕੁਛ ਕਰਦੀ ਆ ਨਾ। ਮੈਂ ਕਿਹਾ ਮੈਂ ਤਾਂ ਚੰਗਾ ਕੰਮ ਕਰਦੀ ਆ, ਜੇ ਕਿਸੇ ਨੂੰ ਪਸੰਦ ਆਊਗਾ ਤਾਂ ਲਾਈਕ ਕਰ ਦੂਗਾ, ਜੇ ਨਹੀਂ ਕਿਸੇ ਨੂੰ ਪਸੰਦ ਆਈ ਤਾਂ ਨਾ ਅਗਲੇ ਇਗਨੋਰ ਮਾਰ ਦੂਗਾ ਹਨਾ। ਫਿਰ ਕਹਿੰਦਾ ਨਹੀਂ ਨਹੀਂ, ਫਿਰ ਬੱਚੇ ਮੇਰੀ ਵੀਡੀਓ ਬਣਾਉਣ ਤੇ ਹੀ ਹਟ ਗਏ। ਕਹਿੰਦੇ ਅਸੀਂ ਨਹੀਂ ਬਣਾਉਣੀ ਹੈਗੀ ਮੰਮੀ, ਇਹ ਚੰਗਾ ਕੰਮ ਨਹੀਂ ਹੈਗਾ, ਕਹਿੰਦੀ ਦੁਨੀਆ ਦੇਖਦੀ ਆ ਹਨਾ। ਮੈਂ ਕਿਹਾ ਦੁਨੀਆ ਦੇਖਦੀ ਆ, ਲੱਚਰਪਣੇ ਨੂੰ ਤਾਂ ਦੇਖਦੀ ਆ ਦੁਨੀਆ। ਮੈਂ ਕਿਹਾ ਇਹੋ ਜਿਹੇ ਕੰਮ ਨੂੰ ਕਿਉਂ ਨਹੀਂ ਦੇਖੂਗੀ ਦੁਨੀਆ, ਹਨਾ ਵੀਰੇ?
ਬਿਲਕੁਲ।
ਮੈਂ ਕਿਹਾ ਲੱਚਰਪਣੇ ਨੂੰ ਤਾਂ ਬਥੇਰੇ ਅਗਲਾ ਕੋਈ ਲਾਈਕ ਕਰ ਦਿੰਦੇ ਆ ਵੀ ਆਹ ਵਧੀਆ ਹੈ ਹਨਾ। ਜਦ ਆਪਾਂ ਕੋਈ ਧਾਰਮਿਕ ਕੰਮ ਕਰਦੇ ਆ ਜਾਂ ਵਧੀਆ ਇਦਾਂ ਦੇ ਕੰਮ ਕਰਦੇ ਆ, ਉਹਨਾਂ ਨੂੰ ਕਿਉਂ ਨਹੀਂ ਲਾਈਕ ਮਿਲਦੇ ਹੈਗੇ ਵੀ?
ਇਹ ਤਾਂ ਦੇਖੋ ਮਿਲਣਗੇ, ਇਸ ਨੂੰ ਵੀ ਲਾਈਕ ਮਿਲਣਗੇ, ਤੁਹਾਡੇ ਵੀਡੀਓ ਨੂੰ ਲਾਈਕ ਮਿਲਣਗੇ ਔਰ ਜ਼ਰੂਰ ਮਿਲਣਗੇ। ਤੁਹਾਡਾ ਚੈਨਲ ਵੀ ਲੋਕ ਸਬਸਕ੍ਰਾਈਬ ਕਰਨਗੇ। ਆਪਣੇ ਚੈਨਲ ਦਾ ਨਾਮ ਦੱਸ ਦਿਓ ਜਰਾ।
ਮੇਰਾ ਚੈਨਲ ਹੈ ਜੀ ਇੱਕ ਮਲਿਕਾ ਸ਼ਿੰਮੀ ਆ ਜੀ, ਉਹ ਪਹਿਲਾਂ ਬਣਾਇਆ ਸੀਗਾ, ਉਹ ਚੱਲਿਆ ਨਹੀਂ ਹੈਗਾ।
ਜੀ।
ਉਹ ਮਤਲਬ ਉਹਦੇ ਪਰ ਮੈਂ ਕਹਿ ਦਿੰਦੀ, ਮੈਂ ਕਿਹਾ ਚੱਲ ਪਾ ਦਿੰਦੇ ਆ, ਬੱਚੇ ਕਹਿੰਦੇ ਨਹੀਂ, ਪਾਉਣੀ ਨਹੀਂ ਹੈਗੀ। ਤੇ ਇੱਕ art ਲਾਈਫ ਰਿੰਪੋ ਆ।
art ਲਾਈਫ ਰਿੰਪੋ ਜੀ।
ਰਿੰਪੋ, ਹਾਂਜੀ।
ਡਿਸਕ੍ਰਿਪਸ਼ਨ ਦੇ ਵਿੱਚ ਅਸੀਂ ਲਿੰਕ ਦੇ ਦਾਂਗੇ ਤੁਹਾਡੇ ਚੈਨਲ ਦੇ, ਲੋਕ ਤੁਹਾਡੇ ਚੈਨਲ ਤੇ ਵੀ ਜਾਣਗੇ ਜੀ।
ਠੀਕ ਹੈ।
ਔਰ ਦੇਖੋ ਜੀ, ਅੱਜ ਕੱਲ ਤੁਸੀਂ ਦੇਖ ਸਕਦੇ ਰੀਲਾਂ ਦਾ ਜ਼ਮਾਨਾ ਹੈ ਔਰ ਕਿਸ ਤਰ੍ਹਾਂ ਲੜਕੀਆਂ ਰੀਲਾਂ ਬਣਾ ਬਣਾ ਕੇ ਇੰਸਟਾਗ੍ਰਾਮ ਤੇ ਜਾਂ ਕਿਸ ਤਰ੍ਹਾਂ ਪਾ ਰਹੀਆਂ ਤੇ ਲੱਚਰਤਾ ਵੀ ਨਾਲ ਨਾਲ ਚੱਲ ਰਹੀ ਹੈ। ਕੱਲੀਆਂ ਲੜਕੀਆਂ ਨਹੀਂ, ਲੜਕੇ ਵੀ।
ਹਾਂਜੀ।
ਤਾਂ ਉਸ ਜ਼ਮਾਨੇ ਦੇ ਵਿੱਚ ਕੋਈ art ਦੀ ਗੱਲ ਕਰਦਾ, ਕਲਾ ਦੀ ਗੱਲ ਕਰਦਾ, ਉਸ ਦੌਰ ਦੇ ਵਿੱਚ ਕੋਈ ਕਲਾ ਦੀ ਗੱਲ ਕਰਦਾ, ਤਾਂ ਇਹ ਇੱਕ ਬੜੀ ਵੱਡੀ ਗੱਲ ਹੈ ਜੀ। ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਇਹਨਾਂ ਦੇ ਚੈਨਲ ਨੂੰ ਵੀ ਤੇ ਸਾਡੇ ਚੈਨਲ ਨੂੰ ਵੀ ਜਰੂਰ ਸਬਸਕ੍ਰਾਈਬ ਕਰ ਲਿਓ। ਇਸ ਤਰ੍ਹਾਂ ਦੇ ਵੀਡੀਓ ਹੋਰ ਵੀ ਸਨਮੁਖ ਕਰਦੇ ਰਹਾਂਗੇ। ਅੱਜ ਸੰਧੂਆਂ ਦੇ ਵਿੱਚ ਅਸੀਂ ਸ਼੍ਰੀ ਚਮਕੌਰ ਸਾਹਿਬ ਦੇ ਨਾਲ ਹੈ ਪਿੰਡ ਸੰਧੂਆਂ, ਉੱਥੇ ਇਹ ਵੀਡੀਓ ਬਣਾ ਕੇ ਤੁਹਾਡੇ ਸਨਮੁਖ ਕੀਤਾ ਜੀ। ਧੰਨਵਾਦ ਜੀ, ਸ਼ੁਕਰੀਆ ਜੀ।